ਕਿੰਨੀਆਂ ਜ਼ਰੂਰੀਆਂ ਨੇ ਅਤੇ ਖੇਡਾਂ ਸਾਡੀ ਹੈਲਥ ਦੇ ਲਈ ਕਿੰਨੀ ਜ਼ਰੂਰੀ ਨੇ ਅਤੇ ਖੇਡਾਂ ਖੇਡੀਆਂ ਕਿਉਂ ਜਾਂਦੀਆਂ ਨੇ। ਤੁਸੀਂ ਦੇਖੋ, ਬਚਪਨ ਦੇ ਵਿੱਚ ਅਸੀਂ ਬਹੁਤ ਸਾਰੀਆਂ ਖੇਡਾਂ ਖੇਡਦੇ ਸੀਗੇ, ਜੋ ਕਿ ਵਿਰਾਸਤੀ ਖੇਡਾਂ, ਪੀਚੋ ਹੋ ਗਿਆ ਜਾਂ ਖੇਡੋ ਖੁੰਡੀ ਹੋ ਗਿਆ ਜਾਂ ਫਿਰ ਪਿੱਠੂ ਕਰਮ ਹੋ ਗਿਆ, ਲੁਕਣ ਮੀਚੀ ਹੋ ਗਿਆ। ਪਰ ਉਸ ਤੋਂ ਬਾਅਦ ਅਗਰ ਆਪਾਂ ਪ੍ਰੋਫੈਸ਼ਨਲੀ ਖੇਡਾਂ ਦੀ ਗੱਲ ਕਰੀਏ, ਉਹਦੇ ਵਿੱਚ ਆਰਚਰੀ ਆ ਜਾਂਦੀ ਹੈ, ਉਹਦੇ ਵਿੱਚ ਬੇਸਬਾਲ ਆ ਜਾਂਦੀ ਹੈ, ਉਹਦੇ ਵਿੱਚ ਫੁੱਟਬਾਲ, ਕ੍ਰਿਕਟ, ਕਬੱਡੀ, ਬਹੁਤ ਸਾਰੀਆਂ ਇੱਦਾਂ ਦੀਆਂ ਖੇਡਾਂ ਆਉਂਦੀਆਂ ਨੇ ਜਿਹੜੀਆਂ ਆਪਾਂ ਵਰਲਡ ਲੈਵਲ ਤੱਕ ਲੈ ਕੇ ਜਾ ਸਕਦੇ ਹਾਂ। ਸੋ ਖੇਡਾਂ ਜਿਹੜੀਆਂ ਸਾਡੇ ਮਨ ਨੂੰ, ਸਾਡੇ ਸਰੀਰ ਨੂੰ ਬਹੁਤ ਹੀ ਤੰਦਰੁਸਤ ਰੱਖਦੀਆਂ ਨੇ, ਸਾਨੂੰ ਬਿਮਾਰੀਆਂ ਨਹੀਂ ਲੱਗਣ ਦਿੰਦੀਆਂ। ਸੋ ਖੇਡਾਂ ਖੇਡ ਕੇ ਜਿਹੜਾ ਸਾਡਾ ਸਰੀਰ ਹੈ ਬਿਲਕੁਲ ਤੰਦਰੁਸਤ ਰਹਿੰਦਾ। ਅਤੇ ਇੱਕ ਤਾਂ ਇੱਕ ਦਿਨ ਕਈ ਵਾਰ ਫਿਰ ਇੱਕ ਗੱਲ ਹੁੰਦੀ ਹੈ ਸਾਨੂੰ ਕਿ ਜਦੋਂ ਅਸੀਂ ਖੇਡਾਂ ਖੇਡਦੇ ਹਾਂ ਤਾਂ ਸਾਨੂੰ ਫਿਰ ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪੈਂਦੀ। ਸੋ ਕਹਿੰਦੇ ਆ ਨਾ ਕਿ ਅਗਰ ਸਾਡਾ ਦਿਮਾਗ ਤੰਦਰੁਸਤ ਹੈ ਤਾਂ ਸਾਡਾ ਫਿਰ ਦਿਲ ਵੀ ਤੰਦਰੁਸਤ ਹੈ ਅਤੇ ਫਿਰ ਅਸੀਂ ਬਿਲਕੁਲ ਤੰਦਰੁਸਤ ਹਾਂ। ਅਤੇ ਇੱਕ ਵਧੀਆ ਖਿਡਾਰੀ ਬਣਨ ਦੇ ਲਈ ਬਹੁਤ ਹੀ ਸਾਰੀ ਮਿਹਨਤ ਲੱਗਦੀ ਹੈ ਅਤੇ ਮਿਹਨਤ ਤਾਂ ਲੱਗਦੀ ਹਰ ਇੱਕ ਕੰਮ 'ਚ ਲੱਗਦੀ ਹੈ, ਪਰ ਖਿਡਾਰੀ ਬਣਨ ਦੇ ਆਪਾਂ ਗੱਲ ਕਰਾਂਗੇ ਅੱਜ ਕਿ ਜਿਹੜੀ ਸਿਹਤ ਹੈ, ਸਾਡਾ ਹੈਲਥ ਹੈ, ਸਾਡਾ ਸਪੋਰਟਸ ਹੈ, ਉਹ ਸਾਡੇ ਲਈ ਕਿੰਨਾ ਕੁ ਫਾਇਦੇਮੰਦ ਹੈ। ਸੋ ਇਸੇ ਬਾਬਤ ਗੱਲ ਕਰਨ ਦੇ ਲਈ ਅੱਜ ਅਸੀਂ ਸਾਡੇ ਸਟੂਡੀਓਜ਼ ਦੇ ਵਿੱਚ ਸੱਦਾ ਦਿੱਤਾ ਹੈ। ਫੋਨ ਲਾਈਨ 'ਤੇ ਨੇ ਸਾਡੇ ਕੋਲ ਇੱਕ ਸਾਡੇ ਗੈਸਟ, ਉਹ ਸਾਨੂੰ ਅੱਜ ਦੱਸਣਗੇ, ਆਪਣਾ ਕਰੀਅਰ ਦੇ ਬਾਰੇ ਵੀ ਦੱਸਣਗੇ ਕਿ ਉਹ ਵੀ ਇੱਕ ਖਿਡਾਰੀ ਨੇ ਜੀ ਅਤੇ ਉਹਨਾਂ ਨੇ ਵੀ ਇੱਕ ਖੇਡ ਖੇਡੀ ਹੈ ਬੇਸਬਾਲ, ਅਤੇ ਬਹੁਤ ਹੀ ਵਧੀਆ ਕੰਮ ਕਰਦੇ ਨੇ ਜੀ ਉਹ, ਅਤੇ ਅੱਜ ਸਾਡੇ ਨਾਲ ਰੂਬਰੂ ਹੋਣਗੇ। ਸਤਿ ਸ਼੍ਰੀ ਅਕਾਲ ਮੈਮ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਮੈਮ, ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ ਨਿੱਘਾ ਜੀ ਆਇਆਂ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ।
ਜੀ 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 ਮੈਮ, ਪਹਿਲਾਂ ਸਾਡੇ ਦਰਸ਼ਕਾਂ ਨੂੰ ਤੁਸੀਂ ਆਪਣਾ ਤਾਰੁਫ਼ ਕਰਾ ਦਿਓ ਜੀ।
ਹਾਂਜੀ, ਮੇਰਾ ਨਾਮ ਮਨਕੋਟਿਕਾ ਸ਼ਰਮਾ, ਮੈਂ ਪਟਿਆਲਾ ਦੀ ਰਹਿਣ ਵਾਲੀ ਹਾਂ ਤੇ ਵਿਆਹੀ ਮੈਂ ਮੋਹਾਲੀ ਹੋਈ ਹਾਂ।
ਜੀ ਜੀ ਜੀ
ਮੇਰੀ ਸਕੂਲਿੰਗ ਜਿਹੜੀ ਹੈ ਉਹ ਪਟਿਆਲੇ ਦੇ ਮਾਡਰਨ ਸਕੂਲ ਤੋਂ ਹੈ। ਉਸ ਤੋਂ ਬਾਅਦ ਮੈਂ ਆਪਣਾ ਕਾਲਜ ਮਹਿੰਦਰਾ ਕਾਲਜ ਤੇ ਪੰਜਾਬੀ ਯੂਨੀਵਰਸਿਟੀ ਤੋਂ ਆਪਣੀ ਉਚੇਰੀ ਪੜ੍ਹਾਈ ਕੀਤੀ ਹੈ।
ਜੀ, ਬਿਲਕੁਲ ਬਿਲਕੁਲ।
ਪੜ੍ਹਾਈ ਦੇ ਨਾਲ ਨਾਲ ਮੈਂ ਆਪਣੀ ਗੇਮ ਵੀ ਕੀਤੀ ਤੇ ਗੇਮ ਦੀ ਬਦੌਲਤ ਹੀ ਅੱਜ ਮੈਂ ਇੱਕ ਸਰਕਾਰੀ ਨੌਕਰੀ ਕਰ ਰਹੀ ਹਾਂ।
ਹੂੰ, ਕਿਆ ਬਾਤ ਹੈ। ਮੈਮ, ਅਸੀਂ ਹੁਣ ਆਪਾਂ ਜਿਹੜਾ ਵਿਸ਼ਾ ਰੱਖਿਆ ਹੋਇਆ ਉਹ ਹੈ ਕਿ ਖੇਡਾਂ ਸਾਡੇ ਹੈਲਥ ਨੂੰ ਕਿਵੇਂ ਸਹੀ ਰੱਖਦੀਆਂ ਨੇ।
ਹਾਂਜੀ।
ਸੋ ਤੁਸੀਂ ਇਸ ਬਾਬਤ ਸਾਡੇ ਦਰਸ਼ਕਾਂ ਨੂੰ ਕੀ ਦੱਸਣਾ ਚਾਹੋਗੇ?
ਹਾਂਜੀ, ਖੇਡਾਂ ਦਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮਹੱਤਵ ਹੈ।
ਜੀ
ਖੇਡਾਂ ਸਿਰਫ ਸਾਨੂੰ ਸਿਹਤ ਪੱਖੋਂ ਨਹੀਂ, ਦਿਮਾਗੀ ਪੱਖੋਂ, ਜਾਂ ਤੁਸੀਂ ਲਗਾ ਲਓ ਕਿ ਤੁਸੀਂ ਕਿਤੇ ਬਾਹਰ ਜਾਂਦੇ ਹੋ, ਤੁਹਾਡੀ ਐਡਜਸਟ ਕਰਨ ਦੀ ਸ਼ਕਤੀ ਜਿਹੜੀ ਹੈ, ਹੋਰ ਬਹੁਤ ਚੀਜ਼ਾਂ ਨੇ ਜਿਹੜੀ ਤੁਸੀਂ ਖੇਡਾਂ ਦੇ ਨਾਲ ਸਿੱਖਦੇ ਹੋ।
ਜੀ।
ਤਾਂ ਖੇਡਾਂ ਦੇ ਨਾਲ ਆਪਾਂ ਆਪਣੀ ਜ਼ਿੰਦਗੀ ਸਵਾਰ ਵੀ ਸਕਦੇ ਹਾਂ, ਜਿੱਦਾਂ ਮੈਂ ਸਵਾਰੀ ਹੈ। ਕੋਈ ਜ਼ਰੂਰੀ ਨਹੀਂ ਕਿ ਜਿਹੜੇ ਮਾਂ ਪਿਓ ਨੇ ਉਹਨਾਂ ਦਾ ਵੀ ਸਾਥ ਬਹੁਤ ਜ਼ਰੂਰੀ ਹੁੰਦਾ ਇਹਦੇ ਵਿੱਚ। ਕਈ ਵਾਰੀ ਮਾਂ ਪਿਓ ਕਹਿੰਦੇ ਨੇ ਵੀ ਖੇਡਾਂ ਤੋਂ ਕੀ ਲੈਣਾ, ਹੈ ਨਾ, ਪਰ ਮਾਂ ਪਿਓ ਦਾ ਸਾਥ ਵੀ ਬਹੁਤ ਜ਼ਰੂਰੀ ਹੁੰਦਾ ਹੈ।
ਹੂੰ
ਕਿਤੇ ਕਿਤੇ ਪੜ੍ਹਾਈ ਵੀ ਜ਼ਰੂਰੀ ਹੈ ਨਾਲ ਨਾਲ, ਪਰ ਖੇਡਾਂ ਵੀ ਜ਼ਰੂਰੀ ਨੇ। ਪੜ੍ਹਾਈ ਵੀ ਉਨੀ ਕਰੋ, ਖੇਡਾਂ ਵੀ ਉਨੀ ਕਰੋ, ਤਾਂ ਤੁਸੀਂ ਮੇਰੇ ਵਾਂਗੂ ਸਰਕਾਰੀ ਨੌਕਰੀ ਜ਼ਰੂਰ ਪਾ ਸਕਦੇ ਹੋ।
ਹੂੰ।
ਤਾਂ ਹਾਂਜੀ।
ਤੁਸੀਂ ਕਹਿਣਾ ਤੁਹਾਨੂੰ ਜਿਹੜੀ ਸਰਕਾਰੀ ਨੌਕਰੀ ਮਿਲੀ ਹੈ ਜੀ, ਉਹ ਬਿਲਕੁਲ ਖੇਡਾਂ ਦੇ ਨਾਲ ਹੀ ਮਿਲੀ ਹੈ।
ਹਾਂਜੀ, ਪਰ ਪੜ੍ਹਾਈ ਵੀ ਮੈਂ ਨਾਲ ਹੀ ਰੱਖੀ, ਕਿਉਂਕਿ ਜਿਹੜਾ ਟੈਟ ਹੁੰਦਾ ਉਹਦੇ ਵਿੱਚ ਆਪਾਂ ਨੂੰ ਖੇਡ ਵਾਲਾ ਕੋਟਾ ਜਿਹੜਾ ਉਹ ਨਹੀਂ ਮਿਲਦਾ ਹੁੰਦਾ। ਜਿਹੜਾ ਟੈਟ ਹੈ ਤੁਸੀਂ ਉਹ ਆਪਣੀ ਪੜ੍ਹਾਈ ਦੇ ਬਲਬੂਤੇ 'ਤੇ ਕਲੀਅਰ ਕਰਨਾ ਹੁੰਦਾ। ਉਹ ਤੋਂ ਅੱਗੇ ਜਿਹੜੇ ਤੁਹਾਡੇ ਪੇਪਰ ਨੇ ਉਹਨਾਂ ਦੇ ਵਿੱਚ ਤੁਸੀਂ ਆਪਣਾ ਸਪੋਰਟਸ ਕੋਟਾ ਚੁਣ ਸਕਦੇ ਹੋ। ਇਸ ਲਈ ਖੇਡਾਂ ਦਾ ਵੀ ਉਨਾ ਹੀ ਮਹੱਤਵ ਹੈ, ਪੜ੍ਹਾਈ ਦਾ ਵੀ ਉਨਾ ਹੀ ਮਹੱਤਵ ਹੈ।
ਬਿਲਕੁਲ।
ਹਾਂਜੀ।
ਤੇ ਪੜ੍ਹਾਈ, ਤੇ ਜਿਹੜੀ ਪੜ੍ਹਾਈ ਹੈ ਉਹ ਤਾਂ ਨਾਲੋਂ ਨਾਲ ਚੱਲਦੀ ਰਹਿੰਦੀ ਹੈ ਫਿਰ ਸਾਡੀ, ਤੇ ਉਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਅਸੀਂ ਪ੍ਰੈਕਟਿਸ ਕਿੰਨੀ ਕੁ ਕਰਨੀ ਹੈ, ਕਿਉਂਕਿ ਪ੍ਰੈਕਟਿਸ ਦੇ ਉੱਤੇ ਵੀ ਬਹੁਤ ਸਾਰਾ ਜ਼ੋਰ ਲੱਗਦਾ ਹੈ ਨਾ। ਸਾਡੇ ਕੋਚ, ਸਾਡੇ ਟੀਚਰਸ, ਸਾਡੇ ਪੇਰੈਂਟਸ ਬਹੁਤ ਸਾਰੀ ਪ੍ਰੈਕਟਿਸ ਸਾਨੂੰ ਕਰਵਾਉਂਦੇ ਨੇ ਜਦੋਂ ਆਪਾਂ ਗਰਾਊਂਡ 'ਚ ਜਾਂਦੇ ਹਾਂ, ਹੈ ਨਾ?
ਆਪਾਂ ਸ਼ੁਰੂ ਤੋਂ ਹੀ ਸੁਣਦੇ ਆਏ ਹਾਂ, practice makes a man perfect, ਹੈ ਨਾ। ਤਾਂ ਜਦ ਆਪਾਂ ਗਰਾਊਂਡ ਦੇ ਵਿੱਚ ਵੜਦੇ ਹਾਂ ਉਦੋਂ ਆਪਾਂ ਨੂੰ ਜਿੱਦਾਂ ਸਾਡੇ ਗੇਮ ਦੇ ਵਿੱਚ ਇੱਕ ਗਲਵ ਹੁੰਦਾ, ਬਾਲ ਹੁੰਦੀ ਹੈ। ਗਲਵ ਦੇ ਵਿੱਚ ਤੁਸੀਂ ਬਾਲ ਪਾਉਣੀ ਸਿੱਖਣੀ ਹੁੰਦੀ ਹੈ। ਮੈਂ ਦੱਸਦੀ ਹਾਂ, ਮੈਨੂੰ ਉਹ ਗਲਵ ਦੇ ਵਿੱਚ ਬਾਲ ਪਾਉਣੀ ਸਿੱਖਣ ਨੂੰ ਹੀ ਮੈਨੂੰ 2 ਮਹੀਨੇ ਲੱਗ ਗਏ ਸੀ। ਤਾਂ ਸ਼ੁਰੂ ਤੋਂ ਹੀ ਪ੍ਰੈਕਟਿਸ ਸ਼ੁਰੂ ਹੋ ਜਾਂਦੀ। ਜਦ ਤੁਸੀਂ ਗੇਮ ਦੇ ਵਿੱਚ ਵੜ ਗਏ ਤਾਂ ਪ੍ਰੈਕਟਿਸ ਦੇ ਨਾਲ ਹੀ ਤੁਹਾਡੀ ਜਿਹੜੀ ਖੇਡ ਆ ਉਹ ਨਿਖਰਦੀ ਹੈ। ਜੇ ਤੁਸੀਂ ਇੱਕ ਮਹੀਨਾ ਵੀ ਗੈਪ ਪਾ ਦਿੰਦੇ ਹੋ ਤੇ ਬਾਕੀ ਬੰਦੇ ਜਿਹੜੇ ਪ੍ਰੈਕਟਿਸ ਕਰ ਰਹੇ ਨੇ ਉਹਨਾਂ ਤੋਂ ਤੁਸੀਂ ਬਹੁਤ ਪਿੱਛੇ ਚਲੇ ਜਾਂਦੇ ਹੋ।
ਜੀ।
ਪ੍ਰੈਕਟਿਸ ਜਿਹੜੀ ਹੈਗੀ, ਜੇ ਤੁਹਾਡੀ ਗੇਮ ਜਿਹੜੀ ਮੈਚ ਜਿਹੜਾ ਹੈਗਾ ਤੁਸੀਂ ਬਿਨਾਂ ਪ੍ਰੈਕਟਿਸ ਤੋਂ ਖੇਡ ਰਹੇ ਹੋ ਤਾਂ ਉਹ ਸਾਫ਼ ਨਜ਼ਰ ਆਉਂਦਾ ਕਿ ਇਹ ਬੰਦੇ ਨੇ ਬਿਨਾਂ ਪ੍ਰੈਕਟਿਸ ਤੋਂ ਮੈਚ ਖੇਡਿਆ। ਤਾਂ ਪ੍ਰੈਕਟਿਸ ਕਰਕੇ ਆਪਾਂ ਨੂੰ ਪਤਾ ਵੀ ਲੱਗਦਾ, ਜਿੱਦਾਂ ਮੈਂ ਬੋਲਰ ਸੀ, ਮੈਂ ਕਿਹੜੀ ਬੋਲ ਕਿੱਥੇ ਪਾਉਣੀ ਹੈ, ਕਿੱਦਾਂ ਪਾਉਣੀ ਹੈ, ਕਿਹੜੇ ਪਲੇਅਰ ਨੂੰ ਕਿੱਦਾਂ ਖਿਡਾਉਣਾ, ਉਹ ਮੈਨੂੰ ਪ੍ਰੈਕਟਿਸ ਦੇ ਨਾਲ ਹੀ ਪਤਾ ਲੱਗੇਗਾ। ਬਿਨਾਂ ਪ੍ਰੈਕਟਿਸ ਤੋਂ ਮੈਂ ਨਹੀਂ ਜਾਣ ਸਕਦੀ ਕਿ ਮੈਂ ਕਿੱਦਾਂ ਪਲੇਅ ਕਰਨਾ।
ਜੀ। ਸੋ ਤੁਸੀਂ ਮੈਮ ਕਿਹੜੀ ਗੇਮ ਖੇਡਦੇ ਸੀਗੇ?
ਮੈਂ ਬੇਸਬਾਲ, ਸੋਫਟਬਾਲ। ਵੈਸੇ ਮੈਂ ਸੋਫਟਬਾਲ ਦੇ ਵਿੱਚ ਆਲ ਇੰਡੀਆ ਖੇਲੀ ਹੈ। ਬੇਸਬਾਲ ਵੀ ਸੋਫਟਬਾਲ ਦੇ ਜੈਸੀ ਗੇਮ ਹੁੰਦੀ ਹੈ। ਜਿਹੜੀ ਮੇਰੀ ਸੋਫਟਬਾਲ ਗੇਮ ਹੈ, USA ਦੀ ਗੇਮ ਹੈ ਅਤੇ ਉੱਥੋਂ ਇਹ ਓਰੀਜਨੇਟ ਹੋਈ ਸੀ। ਆਪਣੇ ਇੰਡੀਆ ਦੇ ਵਿੱਚ ਪਹਿਲੀ ਵਾਰੀ ਇਹ ਜੋਧਪੁਰ 'ਚ ਖੇਲੀ ਗਈ ਸੀ।
ਹੂੰ। ਅਗਲਾ ਕੁਐਸਚਨ ਅਸੀਂ ਤੁਹਾਡੇ ਤੋਂ ਪੁੱਛਣਾ ਚਾਹਾਂਗੇ ਕਿ ਜਿਹੜਾ ਖੇਡਾਂ ਨੇ ਸਾਡੀ ਸਿਹਤ ਨੂੰ ਕਹਿ ਲਓ ਜਾਂ ਫਿਰ ਮੈਂਟਲੀ, ਇੱਕ ਤਾਂ ਬੰਦਾ ਹੋਣਾ ਚਾਹੀਦਾ ਮੈਂਟਲੀ ਫਿੱਟ ਤੇ ਉਹ ਤੋਂ ਬਾਅਦ ਫਿਜ਼ੀਕਲੀ ਫਿੱਟ, ਤਾਂ ਹੀ ਉਹ ਇੱਕ ਚੰਗਾ ਉਹ ਨਾਗਰਿਕ ਬਣ ਸਕਦਾ ਹੈ ਤੇ ਤਾਂ ਹੀ ਉਹ ਇੱਕ ਚੰਗਾ ਸਿਟੀਜ਼ਨ ਬਣ ਸਕਦਾ ਹੈ ਨਾ ਕਿਸੇ ਵੀ ਦੇਸ਼ ਦਾ, ਤੇ ਤਾਂ ਹੀ ਉਹ ਫਿਰ ਉਹ ਸਿਹਤਮੰਦ ਵੀ ਰਹਿ ਸਕਦਾ ਹੈ। ਕੀ ਕੀ ਕਾਰਨ, ਹੁਣ ਮੈਂ ਪੁੱਛਣਾ ਚਾਹੂੰਗਾ ਵੀ ਕੀ ਕਾਰਨ ਨੇ ਜਿਹੜੇ ਸਾਡੇ ਬੱਚੇ ਨੇ, ਸਾਡੇ ਪੇਂਡੂ ਬੱਚੇ ਨੇ ਖਾਸ ਕਰਕੇ ਜਾਂ ਫਿਰ ਸ਼ਹਿਰੀ ਬੱਚੇ ਨੇ, ਉਹ ਖੇਡਾਂ ਦੇ ਵੱਲ ਰੁਚੀ ਘੱਟ ਕਿਉਂ ਦਿਖਾਉਂਦੇ ਨੇ?
ਹੁਣ ਸਭ ਤੋਂ ਵੱਡੀ ਜਿਹੜੀ ਚੀਜ਼ ਹੈਗੀ ਹੈ, ਅੱਜ ਕੱਲ੍ਹ ਸੋਸ਼ਲ ਮੀਡੀਆ ਬਹੁਤ ਜ਼ਿਆਦਾ। ਜਦ ਸਾਡਾ ਟਾਈਮ ਸੀ ਉਦੋਂ ਇੰਨਾ ਫੋਨ ਨਹੀਂ ਸੀ ਹੁੰਦਾ, ਇੰਨਾ ਐਕਸਪੋਜ਼ਰ ਨਹੀਂ ਸੀ ਹੁੰਦਾ। ਬੱਚਿਆਂ ਨੂੰ ਘਰ ਬੈਠ ਕੇ AC ਚਲਾ ਕੇ, ਪੱਖੇ ਦੇ ਨੀਚੇ, ਕੂਲਰ ਦੇ ਅੱਗੇ ਬੈਠ ਕੇ ਫੋਨ ਚਲਾਉਣਾ ਜ਼ਿਆਦਾ ਈਜ਼ੀ ਲੱਗਦਾ ਮਿਹਨਤ ਦੇ ਨਾਲੋਂ।
ਜੀ।
ਤਾਂ ਉਹ TV ਦੇ ਵਿੱਚ ਮੈਚ ਦੇਖ ਕੇ ਖੁਸ਼ ਹੁੰਦੇ ਨੇ, ਪਰ ਇਹ ਨਹੀਂ ਪਤਾ ਵੀ ਜਿਹੜਾ ਮੈਚ ਖੇਡ ਰਿਹਾ ਉਹਨੇ ਪਿੱਛੇ ਕਿੰਨੀ ਮਿਹਨਤ ਕੀਤੀ ਹੋਊਗੀ।
ਹੂੰ।
ਉਹਨੂੰ ਤਾਂ ਆਪਾਂ ਕਹਿ ਦਿੰਦੇ ਹਾਂ ਇਹਨੂੰ ਇੱਦਾਂ ਖੇਡਣਾ ਚਾਹੀਦਾ ਸੀ, ਉੱਦਾਂ ਖੇਡਣਾ ਚਾਹੀਦਾ ਸੀ, ਪਰ ਉਹ ਮਿਹਨਤ ਬਹੁਤ ਲੱਗਦੀ ਹੈ ਅਤੇ ਉਹ ਜਿਹੜੀ ਮਿਹਨਤ ਹੈ ਤੁਹਾਨੂੰ ਉਹ ਅੱਜ ਤਾਂ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਬਿਲਕੁਲ ਸਹੀ ਹਾਂ, ਘਰ ਬੈਠੇ ਫੋਨ ਚਲਾ ਰਹੇ ਹਾਂ, ਸਹੀ ਹੈ ਸਾਰਾ, ਪਰ ਅੱਜ ਤੋਂ 10 ਸਾਲ ਬਾਅਦ, 15 ਸਾਲ ਬਾਅਦ ਜਦ ਉਹਨਾਂ ਦੇ ਸਰੀਰ ਦੇ ਉੱਤੇ ਇਫੈਕਟ ਦਿਖਣ ਲੱਗਣਗੇ, ਜਿੱਦਾਂ ਗੋਡੇ ਦੁਖਣ ਲੱਗ ਜਾਂਦੇ ਅੱਜ ਕੱਲ੍ਹ ਛੋਟੇ ਬੱਚਿਆਂ ਦੇ, ਅੱਜ ਕੱਲ੍ਹ ਡਾਇਬਟੀਜ਼ ਬਹੁਤ ਅਰਲੀ ਉਮਰ 'ਚ ਹੋ ਰਹੀ ਹੈ, 20 ਸਾਲ ਦੇ ਬੱਚੇ ਨੂੰ, 15 ਸਾਲ ਦੇ ਬੱਚੇ ਨੂੰ ਡਾਇਬਟੀਜ਼ ਹੋਣੀ ਸ਼ੁਰੂ ਹੋ ਰਹੀ ਹੈ।
ਜੀ। ਹੂੰ ਹੂੰ
ਆਹੀ ਰੀਜ਼ਨ ਨੇ ਕਿ ਤੁਸੀਂ ਖੇਡ ਨਹੀਂ ਰਹੇ। ਖੇਡ ਖੇਡਣ ਨਾ ਦਾ ਰੀਜ਼ਨ ਹੈ ਕਿ ਤੁਸੀਂ ਘਰ ਬੈਠੇ ਆਪਣਾ ਫੋਨ ਚਲਾ ਰਹੇ ਹੋ ਜਾਂ ਘਰ ਬੈਠੇ ਹੀ ਤੁਸੀਂ ਸਾਰੀ ਚੀਜ਼ਾਂ ਸਹੂਲਤਾਂ ਘਰ ਦੇ ਵਿੱਚ ਹੀ ਭਾਲਦੇ ਹੋ, ਤੁਸੀਂ ਬਾਹਰ ਜਾਣਾ ਪ੍ਰੈਫਰ ਨਹੀਂ ਕਰਦੇ।
ਬਿਲਕੁਲ ਜੀ, ਬਹੁਤ ਸਾਰੇ ਬੱਚੇ ਆਪਾਂ ਸਾਰੇ ਦੇਖਦੇ ਹਾਂ ਕਿ ਉਹ ਨਾ ਖੇਡਾਂ ਖੇਡਣਾ ਨਹੀਂ ਚਾਹੁੰਦੇ ਅਤੇ ਘਰੇ ਬੈਠ ਕੇ, ਤੁਸੀਂ ਹੁਣ ਮਸਲਾ ਉਠਾਇਆ ਕਿ ਬੱਚੇ ਮੋਬਾਈਲ ਹੀ ਖੇਡਦੇ ਰਹਿੰਦੇ ਨੇ। ਦੇਖੋ, ਇਹ ਮੋਬਾਈਲਾਂ ਦਾ ਵੀ ਸਾਡੇ ਸਿਹਤ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ। ਉਹੀ ਗੱਲ ਆ ਜਾਂਦੀ ਹੈ ਕਿ ਅਸੀਂ ਸਪੋਰਟਸ ਵੱਲ ਨਹੀਂ ਜਾਣਾ ਚਾਹੁੰਦੇ। ਦੇਖੋ, ਸਾਨੂੰ ਦੋਸਤੋ ਸਪੋਰਟਸ ਦੇ ਵੱਲ ਜਾਣਾ ਚਾਹੀਦਾ। ਦਰਸ਼ਕੋ, ਅਸੀਂ ਸਾਰੇ ਇੱਥੋਂ ਅਪੀਲ ਕਰ ਰਹੇ ਹਾਂ ਤੁਹਾਨੂੰ ਕਿ ਸਾਨੂੰ ਸਪੋਰਟਸ ਖੇਡਣੀਆਂ ਚਾਹੀਦੀਆਂ ਨੇ, ਕਿਉਂਕਿ ਸਪੋਰਟਸ ਸਾਨੂੰ ਇੱਕ ਬਹੁਤ ਹੀ ਵਧੀਆ ਨਾਗਰਿਕ ਬਣਾਉਂਦੀਆਂ ਨੇ। ਅਸੀਂ ਨੇਮ ਅਤੇ ਫੇਮ ਵੀ ਖੱਟਦੇ ਹਾਂ ਅਤੇ ਜਦੋਂ ਕਿਤੇ ਸਾਨੂੰ ਜਾਂਦੇ ਹਾਂ, ਆਪਾਂ ਵਰਦੀ ਸਪੋਰਟਸ ਵਾਲੀ ਪਾਈ ਹੁੰਦੀ ਹੈ ਅਤੇ ਸਾਨੂੰ ਦੂਰੋਂ ਪਛਾਣਦੇ ਨੇ ਕਿ ਇਹ ਸਪੋਰਟਸ ਵਾਲੇ ਨੇ, ਅਤੇ ਇੱਕ ਵੱਡੀ ਇੱਜ਼ਤ ਵੀ ਮਿਲਦੀ ਹੈ ਜੀ। ਕਿਉਂ ਜੀ ਮੈਮ?
ਹਾਂਜੀ, ਬਿਲਕੁਲ ਜੀ।
ਅਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜਾ ਆਪਣਾ ਸਪੋਰਟਸ ਹੈ, ਉਹਦੇ ਵਿੱਚ ਆਪਾਂ ਨੌਕਰੀ ਤਾਂ ਆਪਾਂ ਲੈ ਸਕਦੇ ਹਾਂ ਪਹਿਲੀ ਗੱਲ ਤਾਂ, ਅਤੇ ਜਿਹੜਾ ਸਾਡੇ ਸਿਹਤ ਪੱਖੀ ਆਪਾਂ ਕਹਿ ਲਈਏ ਕਿ ਸਾਨੂੰ ਕਿਵੇਂ ਤੰਦਰੁਸਤ ਰੱਖਦਾ, ਥੋੜ੍ਹਾ ਜਿਹਾ ਡਿਟੇਲ 'ਚ ਹੋਰ ਦੱਸ ਦਿਓ ਜੀ।
ਹਾਂਜੀ, ਜਿਵੇਂ ਜਦ ਆਪਾਂ ਗੇਮ ਖੇਡਣੀ ਸ਼ੁਰੂ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਵਾਰਮ ਅਪ ਕਰਦੇ ਹਾਂ, ਹੈ ਨਾ।
ਹੂੰ
ਵਾਰਮ ਅਪ ਕਰਦੇ ਹਾਂ, ਸਰੀਰ ਹਿਲਦਾ ਹੈ ਨਾ, ਬਾਡੀ ਨੂੰ ਆਕਸੀਜਨ ਜ਼ਿਆਦਾ ਮਿਲਦੀ ਹੈ, ਹੈਮੋਗਲੋਬਿਨ ਵੱਧਦਾ ਹੈ ਨਾ, ਇੱਕ ਤਾਂ ਇਹ ਫਾਇਦਾ ਹੋ ਗਿਆ।
ਜੀ ਜੀ
ਦੂਸਰਾ ਸਾਡੀ ਜਿਹੜੀ ਹੈ ਕੰਮ ਕਰਨ ਦੀ ਜਿਹੜੀ ਫੁਰਤੀ ਆ ਜਾਂਦੀ ਹੈ ਸਾਡੇ ਵਿੱਚ ਕੰਮ ਕਰਨ ਦੀ।
ਜੀ।
ਮੰਨ ਲਓ ਤੁਸੀਂ ਨੌਕਰੀ ਵੀ ਕਰ ਰਹੇ ਹੋ, ਹੈ ਨਾ, ਹੁਣ ਮੈਂ ਨੌਕਰੀ ਕਰ ਰਹੀ ਹਾਂ, ਪਰ ਮੈਨੂੰ ਹੁੰਦਾ ਮੈਂ ਆਪਣੇ ਨੇੜੇ ਤੇੜੇ ਕਿਤੇ ਦੇਖਾਂ ਕੋਈ ਗੇਮ ਖੇਡਦਾ ਹੋਵੇ, ਜਾਂ ਮੈਨੂੰ ਹੁੰਦਾ ਚੱਲ ਮੈਂ ਆਪਣੇ ਹਸਬੈਂਡ ਨਾਲ ਹੀ 10 ਮਿੰਟ ਬੈਡਮਿੰਟਨ ਖੇਡ ਲਵਾਂ, ਕਿ ਮੈਨੂੰ ਪਤਾ ਜੇ ਮੈਂ 10 ਮਿੰਟ ਉਹ ਖੇਡ ਲੂੰਗੀ, ਮੇਰੇ ਅੰਦਰ ਫੁਰਤੀ ਆਊਗੀ, ਨਾਲੇ ਮੇਰਾ ਦਿਮਾਗ ਤਾਜ਼ਾ ਹੋਊਗਾ।
ਹੂੰ
ਮੈਂ ਕੰਮ ਜਿਹੜਾ ਕੰਮ ਮੈਂ 10 ਮਿੰਟ 'ਚ ਕਰ ਰਹੀ ਹਾਂ, ਮੈਂ 5 ਮਿੰਟ 'ਚ ਕਰ ਲੂੰਗੀ, ਅਗਰ ਮੈਂ ਦਿਮਾਗੋਂ ਅਤੇ ਸਿਹਤ ਪੱਖੋਂ ਪੂਰੀ ਫੁਰਤੀਲੀ ਹਾਂ।
ਜੀ।
ਹਾਂਜੀ,
ਅਤੇ ਮੈਂ ਸਾਡੇ ਦਰਸ਼ਕਾਂ ਨੂੰ ਵੀ ਗੁਜ਼ਾਰਿਸ਼ ਕਰੂੰਗਾ ਕਿ ਜੇਕਰ ਉਹ ਕੋਈ ਸਵਾਲ ਤੁਸੀਂ ਪੁੱਛਣਾ ਚਾਹੁੰਦੇ ਹੋ, ਸਾਡੇ ਸਟੂਡੀਓ WhatsApp ਦੇ, ਮਾਫ ਕਰਨਾ, ਸਾਡੇ ਸਟੂਡੀਓ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਅਤੇ ਮੈਮ ਨੂੰ ਅਗਰ ਕੋਈ ਤੁਸੀਂ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਇਸ ਨੰਬਰ 'ਤੇ ਜੋ ਤੁਹਾਨੂੰ ਸਕਰੀਨ 'ਤੇ ਦਿਖ ਰਿਹਾ ਹੈ, ਤੁਸੀਂ ਇਸ 'ਤੇ ਕਾਲ ਕਰੋ, ਤੁਸੀਂ ਆਪਣਾ ਸਵਾਲ ਪੁੱਛੋ ਸਪੋਰਟਸ ਦੇ ਰਿਲੇਟਡ ਹੀ। ਸਾਡੇ ਨਾਲ ਅੱਜ ਮਨਕੋ ਟੀਕਾ ਜੀ ਲਾਈਵ ਨੇ ਜੀ Facebook 'ਤੇ ਉਹਦੇ ਅਤੇ YouTube ਦੇ ਉੱਤੇ ਵੀ aone Punjabi channel TV ਦੇ ਉੱਤੇ। ਸੋ ਮੈਮ, ਅਗਲਾ ਸਵਾਲ ਮੇਰਾ ਇਹ ਹੈ ਕਿ ਤੁਸੀਂ ਇਹ ਜਿਹੜਾ ਸਫ਼ਰ ਹੈ ਕਦ ਤੋਂ ਸ਼ੁਰੂ ਕਰ ਲਿਆ ਸੀ?
ਮੇਰਾ ਸਫ਼ਰ ਬਚਪਨ ਤੋਂ ਹੀ ਸ਼ੁਰੂ ਹੋ ਗਿਆ ਸੀ। ਐਕਚੁਅਲੀ ਮੇਰੇ ਜਿਹੜੇ ਪਾਪਾ ਨੇ ਉਹ ਕੋਚ ਨੇ ਸੌਫਟਬਾਲ ਦੇ, ਮੈਂ ਉਹਨਾਂ ਦੇ ਨਾਲ ਗਰਾਊਂਡ ਜਾਣਾ ਸ਼ੁਰੂ ਕੀਤਾ ਸੀਗਾ ਤੇ ਮੈਂ ਦੇਖਦੀ ਸੀ ਕਿ ਬੱਚੇ ਕੀ ਕਰਦੇ ਨੇ।
ਹੂੰ
ਜਿੱਦਾਂ ਬੱਚਾ ਹੁੰਦਾ ਉਹ ਜਿੱਦ ਕਰਦਾ ਆਪਣੇ ਪਾਪਾ ਨਾਲ ਜਾਣ ਦੀ, ਮੈਂ ਉੱਦਾਂ ਹੀ ਜਿੱਦ ਕਰਦੀ ਸੀ। ਬਸ ਮੈਂ ਉੱਥੇ ਜਾ ਕੇ ਦੇਖਿਆ ਕਿ ਬੱਚੇ ਗੇਮ ਖੇਡ ਰਹੇ ਨੇ, ਮੈਨੂੰ ਵੀ ਅੰਦਰੋਂ ਹੁੰਦਾ ਸੀ ਮੈਂ ਵੀ ਖੇਡਣੀ ਸਿੱਖਾਂ। ਤਾਂ ਵੈਸੇ ਸਾਡਾ ਗੇਮ ਦਾ ਜਿਹੜਾ ਸਫ਼ਰ ਹੈ ਉਹ ਛੇਵੀਂ ਤੋਂ ਸ਼ੁਰੂ ਹੁੰਦਾ, ਜਦ ਆਪਾਂ ਓਫੀਸ਼ੀਅਲ ਖੇਡਣੀ ਸ਼ੁਰੂ ਕਰਦੇ ਹਾਂ ਅੰਡਰ 14 ਤੋਂ, ਪਰ ਮੈਂ ਚੌਥੀ ਦੇ ਵਿੱਚ ਗਲਵ ਪਾ ਕੇ ਬਾਲ ਫੜਨੀ ਸਿੱਖ ਲਈ ਸੀ। ਤਾਂ ਦੇਖ ਦੇਖ ਕੇ, ਦੇਖ ਦੇਖ ਕੇ, ਓਬਜ਼ਰਵ ਕਰਕੇ ਮੈਂ ਗੇਮ ਖੇਡਣੀ ਸਿੱਖੀ। ਤਾਂ ਉੱਥੋਂ ਮੇਰਾ ਸਫ਼ਰ ਸ਼ੁਰੂ ਹੋਇਆ। ਤਾਂ ਮੇਰੇ ਜਿਹੜਾ ਸਫ਼ਰ ਦਾ ਪੂਰਾ ਪੂਰਾ ਜਿਹੜਾ ਮੈਂ ਕ੍ਰੈਡਿਟ ਦੇਣਾ ਚਾਹੂੰਗੀ, ਆਪਣੇ ਫਾਦਰ ਨੂੰ ਦੇਣਾ ਚਾਹੂੰਗੀ। ਮੈਂ ਉਹਨਾਂ ਦੇ ਨਾਲ ਗਰਾਊਂਡ ਜਾ ਕੇ ਉਹਨਾਂ ਦੇ ਹੱਥੋਂ ਉਹਨਾਂ ਦੇ ਨਾਲ ਗੇਮ ਖੇਡਣੀ ਸ਼ੁਰੂ ਕੀਤੀ।
ਹੂੰ
ਉੱਥੋਂ ਦੀ ਸਫ਼ਰ ਸ਼ੁਰੂ ਹੋਇਆ ਮੇਰਾ। ਉਸ ਤੋਂ ਬਾਅਦ ਸਕੂਲ ਦੇ ਵਿੱਚ ਖੇਡੀ, ਤੇ ਫਿਰ ਮੈਂ ਕਾਲਜ ਦੇ ਵਿੱਚ ਖੇਡੀ, ਫਿਰ ਮੈਂ ਯੂਨੀਵਰਸਿਟੀ ਦੇ ਵਿੱਚ ਖੇਡੀ। ਆਲ ਇੰਡੀਆ ਦੇ ਵਿੱਚ ਮੇਰਾ ਗੋਲਡ ਮੈਡਲ, ਸਿਲਵਰ, ਬ੍ਰੋਂਜ਼, ਮੇਰੇ ਕੋਲ ਸਾਰੇ ਮੈਡਲ ਨੇ।
ਕਿਆ ਬਾਤ ਹੈ,
ਤਾਂ ਉੱਥੋਂ ਦੀ ਲੈ ਕੇ ਫਿਰ ਉਸ ਤੋਂ ਬਾਅਦ ਮੈਂ ਨੌਕਰੀ ਦੇ ਲਈ ਪੇਪਰ ਦਿੱਤਾ ਤੇ ਫਿਰ ਮੇਰੀ ਨੌਕਰੀ ਲੱਗੀ। ਪੂਰਾ ਜਿਹੜਾ ਸਫ਼ਰ ਆ ਮੇਰਾ, ਪੂਰਾ ਯੋਗਦਾਨ ਜਿਹੜਾ ਹੈਗਾ ਮੇਰੇ ਪਾਪਾ ਦਾ ਸਭ ਤੋਂ ਜ਼ਿਆਦਾ ਇਹਦੇ ਵਿੱਚ। ਉੱਥੋਂ ਦੀ ਲੈ ਕੇ ਉਰੇ ਤੱਕ, ਅੱਜ ਤੱਕ ਮੈਂ ਜਿੰਨਾ ਵੀ ਖੇਡਿਆ, ਮੇਰੇ ਪਾਪਾ ਦੀ ਬਦੌਲਤ ਹੈ।
ਕਿਆ ਬਾਤ ਹੈ। ਤੁਸੀਂ ਸਾਰਾ ਤਰਜੀਹ ਤੇ ਸ਼੍ਰੇਅ ਆਪਣੇ ਫਾਦਰ ਸਾਹਿਬ ਨੂੰ ਦਿੱਤਾ ਹੈ ਤੇ ਉਹ ਵੀ ਕੋਚ ਨੇ, ਹੈ ਨਾ, ਤੇ ਉਹਨਾਂ ਨੇ ਤੁਹਾਨੂੰ ਸਿਖਾਇਆ ਹੈ ਤੇ ਤੁਸੀਂ ਅੱਗੇ ਵਧੇ ਹੋ। ਬਹੁਤ ਹੀ ਵੱਡੀ ਗੱਲ ਹੈ। ਸਾਡੇ ਮਾਪਿਆਂ ਦਾ ਸਾਡੇ ਉੱਤੇ ਕੋਈ ਬਹੁਤ ਵੱਡਾ ਰੋਲ ਹੁੰਦਾ ਹੈ। ਤੇ ਰੋਲ ਦੀ ਅਗਰ ਗੱਲ ਕਰੀਏ ਤਾਂ ਤੁਹਾਡੇ ਪੇਰੈਂਟਸ ਨੇ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਸਪੋਰਟ ਕੀਤਾ। ਤੁਸੀਂ ਹੁਣੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੇਰੈਂਟਸ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਨੇ, ਤਾਂ ਖੁਦ ਹੀ ਉਹਨਾਂ ਨੇ ਤੁਹਾਨੂੰ ਸਾਰਾ ਸਿਖਾਇਆ ਜੀ। ਹੈਲੋ।
ਹਾਂਜੀ।
ਜੀ। ਤੇ ਮੈਂ ਇੱਕ ਕੋਈ ਮੁਸ਼ਕਿਲ ਵੀ ਦਰਪੇਸ਼ ਆਈ ਤੁਹਾਨੂੰ ਉਸ ਸਮੇਂ ਜਦੋਂ ਤੁਸੀਂ ਖੇਡਦੇ ਸੀਗੇ? ਕਿਉਂਕਿ ਬਹੁਤ ਸਾਰੀਆਂ ਮੁਸ਼ਕਿਲਾਂ ਸਾਨੂੰ ਆਉਂਦੀਆਂ ਨੇ ਜਦੋਂ ਅਸੀਂ ਖੇਡਦੇ ਹੁੰਦੇ ਹਾਂ।
ਹਾਂਜੀ, ਮੁਸ਼ਕਿਲ ਮੇਰੇ ਲਈ ਮੁਸ਼ਕਿਲਾਂ ਅੱਡ ਤਰ੍ਹਾਂ ਦੀਆਂ ਸੀਗੀਆਂ। ਮੈਂ ਦੱਸਾਂ ਤਾਂ ਜਿਵੇਂ ਕਿ ਮੇਰੇ ਫਾਦਰ ਕੋਚ ਨੇ, ਤਾਂ ਕਈਆਂ ਨੂੰ ਐਵੇਂ ਲੱਗਦਾ ਸੀ ਕਿ ਹਾਂ ਵੀ ਇਹ ਤਾਂ ਕੋਚ ਦੀ ਕੁੜੀ ਹੈ ਤਾਂ ਕਰਕੇ ਟੀਮ 'ਚ ਖੇਡਦੀ ਹੈ। ਮੇਰੇ ਲਈ ਸਭ ਤੋਂ ਵੱਡਾ ਚੈਲੰਜ ਇਹ ਸੀਗਾ ਕਿ ਮੈਨੂੰ ਐ ਸਮਝਿਆ ਜਾਂਦਾ ਕਿ ਇਹ ਕੋਚ ਦੀ ਕੁੜੀ ਹੈ। ਮੈਨੂੰ ਮਤਲਬ ਸਭ ਤੋਂ ਜ਼ਿਆਦਾ ਇਸ ਚੀਜ਼ ਦਾ ਬੁਰਾ ਲੱਗਦਾ ਹੁੰਦਾ ਸੀ ਕਿ ਮੈਨੂੰ ਸਿਰਫ ਇਸ ਲਈ ਇਹ ਸੋਚਿਆ ਜਾਂਦਾ ਕਿ ਮੈਂ ਪਾਪਾ ਦੀ ਬਦੌਲਤ ਆਉਂਦੀ। ਪਰ ਜਦੋਂ ਮੈਂ ਗੇਮ ਖੇਡਦੀ ਸੀ ਤਾਂ ਜੋ ਵੀ ਮੇਰੇ ਬਾਰੇ ਇੱਦਾਂ ਸੋਚਦਾ ਸੀ, ਮੈਂ ਬਿਲਕੁਲ ਉਹਨੂੰ ਚੇਂਜ ਕਰਕੇ ਰੱਖ ਦਿੰਦੀ ਸੀ ਕਿ ਹਾਂ ਵੀ ਮੈਂ ਆਪਣੀ ਗੇਮ ਦੇ ਕਰਕੇ ਇੱਥੇ ਹਾਂ।
ਹੂੰ
ਪਾਪਾ ਦਾ ਮੇਰੀ ਲਾਈਫ, ਮੇਰੇ ਗੇਮ 'ਚ ਜ਼ਰੂਰ ਯੋਗਦਾਨ ਹੈਗਾ, ਪਰ ਮੈਂ ਖੁਦ ਵੀ ਮਿਹਨਤ ਕੀਤੀ ਆ, ਉਹਨਾਂ ਨੇ ਮੈਨੂੰ ਸਿਖਾਇਆ। ਉਹ ਮੇਰੇ ਵੀ ਕੋਚ ਨੇ, ਜਿੱਦਾਂ ਬਾਕੀਆਂ ਦੇ ਕੋਚ ਨੇ, ਉੱਦਾਂ ਹੀ ਉਹਨਾਂ ਨੇ ਮੈਨੂੰ ਵੀ ਸਿਖਾਇਆ। ਮੈਂ ਉਹਨਾਂ ਤੋਂ ਸਿੱਖ ਕੇ ਹੀ ਇੱਥੇ ਆਈ ਹਾਂ। ਮੈਂ ਉਹਨਾਂ ਦੇ ਸਿਰਫ ਕਹਿਣ 'ਤੇ ਵੀ ਤੂੰ ਇੱਥੇ ਖੇਡਣਾ, ਇੱਦਾਂ ਕਰਨਾ, ਉੱਦਾਂ ਨਹੀਂ ਆਈ। ਮੈਂ ਖੇਡੀ ਤਾਂ ਮੈਂ ਅੱਗੇ ਆਈ। ਮੇਰੇ ਲਈ ਆਹ ਥਰੂ ਆਊਟ ਗੇਮ ਮੇਰੇ ਲਈ ਆਹ ਚੈਲੰਜ ਸੀਗਾ ਤੇ ਮੈਂ ਹਰ ਵਾਰੀ ਆਪਣੇ ਦਿਲ ਤੋਂ ਇਹੀ ਚਾਹੁੰਦੀ ਸੀ ਕਿ ਮੈਂ ਸਿਰਫ ਇਹ ਪ੍ਰੂਫ ਕਰਾਂ ਕਿ ਮੈਨੂੰ ਉਹਨਾਂ ਨੇ ਸਿਖਾਇਆ,
ਹੂੰ ਬਿਲਕੁਲ।
ਮੈਂ ਸਿੱਖ ਕੇ।
ਸੋ ਮੈਮ, ਅਗਲੀ ਗੱਲ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਜਦੋਂ ਤੁਸੀਂ ਪਹਿਲੀ ਵਾਰ ਕੋਈ ਜਿੱਤਿਆ ਹੋਣਾ, ਕਿਉਂਕਿ ਬਹੁਤ ਸਾਰੀਆਂ ਇਹ ਚੀਜ਼ਾਂ ਅਸੀਂ ਜਿੱਤਦੇ ਹਾਂ ਆਪਣੀ ਖੇਡਾਂ ਦੇ ਵਿੱਚ, ਬਹੁਤ ਸਾਰੇ ਮੈਡਲਸ, ਟਰੋਫੀਜ਼, ਸਰਟੀਫਿਕੇਟਸ, ਹੈ ਨਾ, ਬਹੁਤ ਵੱਡੇ ਲੈਵਲ ਤੱਕ ਵੀ ਜਾਂਦੇ ਹਾਂ ਅਤੇ ਉਹਨੂੰ ਦਿਖਾ ਕੇ ਅੱਗੇ ਫਿਰ, ਅਤੇ ਜਦੋਂ ਤੁਸੀਂ ਪਹਿਲੀ ਵਾਰ ਆਪਣਾ ਕੋਈ ਸਰਟੀਫਿਕੇਟ ਜਾਂ ਮੈਡਲ ਜਾਂ ਫਿਰ ਕੋਈ ਟਰੋਫੀ ਜਿੱਤੀ ਸੀਗੀ, ਉਸ ਸਮੇਂ ਕਿਵੇਂ ਦਾ ਮਹਿਸੂਸ ਹੋਇਆ ਸੀ?
ਹਾਂਜੀ, ਮੈਂ ਸੌਰੀ, ਮੈਂ ਕੁਐਸਚਨ ਨੂੰ ਥੋੜਾ ਦੂਸਰੀ ਤਰ੍ਹਾਂ ਦੱਸਦੀ ਹਾਂ। ਜਦ ਮੈਂ ਪਹਿਲੀ ਵਾਰੀ ਖੇਡਣ ਗਈ ਤਾਂ ਮੈਂ ਪਹਿਲਾ ਹੀ ਮੈਚ ਹਾਰ ਗਈ ਸੀ।
ਓਕੇ।
ਤਾਂ ਹਾਰ ਗਈ ਜਦੋਂ, ਤਾਂ ਮੈਨੂੰ ਐਂ ਲੱਗਿਆ ਵੀ ਮੇਰੀ ਜ਼ਿੰਦਗੀ 'ਚ ਕੀ ਹੋ ਗਿਆ ਹਨਾ, ਵੀ ਮੈਂ ਤਾਂ ਕਦੇ ਸੋਚਿਆ ਨਹੀਂ ਸੀ ਕਿ ਕਦੇ ਮੈਂ ਵੀ ਹਾਰ ਜਾਊਂਗੀ। ਮੈਂ ਬਹੁਤ ਰੋਈ ਉਦੋਂ ਜਦ ਮੈਂ ਪਹਿਲੀ ਵਾਰੀ ਹਾਰੀ।
ਓਕੇ।
ਉਸ ਤੋਂ ਬਾਅਦ ਦੂਸਰੀ ਵਾਰੀ ਜਦੋਂ ਮੈਚ ਹੋਇਆ, ਮਤਲਬ ਅਗਲੇ ਸਾਲ ਹੋਇਆ, ਪਹਿਲੀ ਵਾਰੀ ਜਦੋਂ ਸਟੇਟ ਹੋਈ ਤਾਂ ਅਸੀਂ ਹਾਰ ਗਏ ਸੀ, ਅਸੀਂ ਕੁਛ ਨਹੀਂ ਸੀ ਆਏ। ਉਹ ਤੋਂ ਬਾਅਦ ਜਦੋਂ ਦੁਬਾਰਾ ਸਟੇਟ ਹੋਈ ਤਾਂ ਮੈਂ ਦੁੱਗਣੀ ਮਿਹਨਤ ਨਾਲ ਗਈ ਕਿ ਹਾਂ, ਅਗਲੀ ਵਾਰੀ ਨਹੀਂ ਮੈਂ ਹਾਰਨਾ, ਅਗਲੀ ਵਾਰੀ ਮੈਂ ਜਿੱਤ ਕੇ ਆਊਂਗੀ। ਫਿਰ ਉਦੋਂ ਅਸੀਂ ਥਰਡ ਆਏ। ਤਾਂ ਜਦੋਂ ਮੈਂ ਥਰਡ ਆਈ ਤਾਂ ਮੈਨੂੰ ਸਿੱਖਿਆ, ਮੈਂ ਇਹ ਚੀਜ਼ ਸਿੱਖੀ, ਹਾਰ ਜਿੱਤ ਸਪੋਰਟਸ ਦਾ ਹਿੱਸਾ। ਜੇ ਮੈਂ ਹਾਰ ਵੀ ਜਾਊਂਗੀ ਤਾਂ ਵੀ ਮੈਂ ਉਹਨੂੰ ਹੈਂਡਲ ਕਰ ਲੂੰਗੀ, ਜੇ ਮੈਂ ਜਿੱਤ ਵੀ ਜਾਊਂਗੀ ਮੈਂ ਤਾਂ ਵੀ ਉਹਨੂੰ ਹੈਂਡਲ ਕਰ ਲੂੰਗੀ।
ਹੂੰ
ਇਸ ਤਰ੍ਹਾਂ ਹੀ ਇਹੀ ਚੀਜ਼ ਫਿਰ ਆਪਣੀ ਲਾਈਫ 'ਚ ਆ ਜਾਂਦੀ ਹੈ। ਜੇ ਮੇਰੀ ਲਾਈਫ 'ਚ ਕੁਝ ਬੁਰਾ ਹੋਏਗਾ ਮੈਂ ਉਹਨੂੰ ਵੀ ਹੈਂਡਲ ਕਰ ਲੂੰਗੀ, ਕੁਝ ਅੱਛਾ ਹੋਏਗਾ ਮੈਂ ਉਹਨੂੰ ਵੀ ਹੈਂਡਲ ਕਰ ਲੂੰਗੀ। ਆਹ ਸਪੋਰਟਸ ਦੇ ਨਾਲ ਨਾਲ ਚੱਲਦਾ ਚੱਲਦਾ ਹੀ ਰਹਿੰਦਾ। ਜਦ ਮੈਂ ਪਹਿਲੇ ਵਾਰੀ ਆਪਣਾ ਸਰਟੀਫਿਕੇਟ ਫੜਿਆ ਤਾਂ ਮੈਂ ਇੱਦਾਂ ਮਹਿਸੂਸ ਕੀਤਾ ਕਿ ਪਤਾ ਨਹੀਂ ਮੈਂ ਕਿੰਨਾ ਵੱਡਾ ਪਹਾੜ ਚੜ੍ਹ ਲਿਆ, ਕਿਉਂਕਿ ਮੈਂ ਉਸ ਤੋਂ ਪਹਿਲਾਂ ਫੇਲ ਹੋ ਗਈ ਸੀ ਉਸ ਐਗਜ਼ਾਮ 'ਚ ਇੱਕ ਤਰ੍ਹਾਂ।
ਹੂੰ
ਜਦ ਮੈਂ ਉਸਨੂੰ ਪਾਸ ਕੀਤਾ ਤਾਂ ਮੇਰੇ ਲਈ ਉਹ, ਚਾਹੇ ਮੈਂ ਥਰਡ ਸੀ, ਫਸਟ ਨਹੀਂ ਵੀ ਆਈ, ਪਰ ਮੇਰੇ ਲਈ ਉਹ ਥਰਡ ਵੀ ਬਹੁਤ ਬੜੀ ਚੀਜ਼ ਸੀ। ਮੈਂ ਆਪਣੇ ਆਪ ਨੂੰ ਕਿਸੇ ਹੋਰ ਦੇ ਨਾਲ ਕੰਪੈਰੀਜ਼ਨ ਨਹੀਂ ਸੀ ਕਰ ਰਹੀ, ਮੈਂ ਆਪਣੇ ਆਪ ਨੂੰ ਪਿਛਲੇ ਸਾਲ ਦੇ ਨਾਲ ਕੰਪੈਰੀਜ਼ਨ ਕਰ ਰਹੀ ਸੀ ਕਿ ਤੂੰ ਪਿਛਲੇ ਸਾਲ ਹਾਰ ਕੇ ਗਈ ਸੀ ਪਰ ਇਸ ਸਾਲ ਤੂੰ ਥਰਡ ਆਈ।
ਬਹੁਤ ਹੀ ਖੂਬਸੂਰਤ। ਅਤੇ ਮੈਮ, ਜਿਹੜੇ ਬੱਚੇ ਸਾਡੇ ਸਟੂਡੈਂਟਸ ਸੋਚਦੇ ਨੇ, ਖਾਸ ਕਰਕੇ ਉਹ ਜਦੋਂ ਫੇਲ ਹੋ ਜਾਂਦੇ ਨੇ ਸਪੋਰਟਸ ਦੇ ਵਿੱਚ ਜਾਂ ਫਿਰ ਉਹਨਾਂ ਨੂੰ ਜਿੱਤ ਪ੍ਰਾਪਤ ਨਹੀਂ ਹੁੰਦੀ, ਕਿਉਂਕਿ ਅਕਸਰ ਇਹ ਦਿਮਾਗੀ ਮਨ ਇੱਦਾਂ ਦਾ ਹੈ ਕਿ ਜਦੋਂ ਅਸੀਂ ਨਾ ਕਿਸੇ ਚੀਜ਼ ਨੂੰ ਕਰਨ 'ਚ ਨਾਕਾਮ ਹੁੰਦੇ ਆ ਨਾ, ਸਾਡਾ ਮਨ ਬੜਾ ਡੋਲ ਜਾਂਦਾ। ਸੋ ਤੁਸੀਂ ਉਹਨਾਂ ਨੂੰ ਕਿਵੇਂ ਕੀ ਹੌਸਲਾ ਦੇਣਾ ਚਾਹੋਗੇ ਅੱਜ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਦੇ ਵਿੱਚ ਨਾ ਮਾਪਿਆਂ ਨੂੰ ਕਹਿਣਾ ਚਾਹੂੰਗੀ ਕਿ ਆਪਣੇ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਨਾ ਲੈ ਕੇ ਆਓ, ਕਿਉਂਕਿ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਮੈਂ ਮੈਚ ਹਾਰ ਗਈ ਸੀ, ਫਿਰ ਜਿੱਤ ਗਈ, ਤੇ ਉਹ ਚੀਜ਼ ਮੇਰੀ ਜ਼ਿੰਦਗੀ ਦੇ ਵਿੱਚ ਵੀ ਆ ਗਈ। ਜੇ ਕੁਛ ਮੁਸ਼ਕਿਲ ਆਏਗੀ ਮੈਂ ਉਹਨੂੰ ਵੀ ਦੇਖ ਲੂੰਗੀ, ਜੇ ਮੇਰੇ ਕੋਲ ਸਹੀ ਹੈ ਸਾਰਾ ਕੁਛ ਤਾਂ ਮੈਂ ਉਹਨੂੰ ਵੀ ਆਪਣੇ ਸਿਰ 'ਤੇ ਨਹੀਂ ਲਊਂਗੀ ਕਿ ਹਾਂ ਵੀ ਮੇਰੇ ਲਈ ਤਾਂ ਸਭ ਕੁਛ ਸਹੀ ਹੈ ਤੇ ਮੈਂ ਹੀ ਸਭ ਤੋਂ ਉੱਚੀ ਹਾਂ। ਮੇਰੇ ਲਈ ਐਸੀ ਸੋਚ ਨਹੀਂ ਰਹੂਗੀ, ਮੈਂ ਦੋਨਾਂ ਚੀਜ਼ਾਂ ਨੂੰ ਸਹਿ ਲੂੰਗੀ। ਇਸੇ ਤਰ੍ਹਾਂ ਮਾਪਿਆਂ ਨੂੰ ਚਾਹੀਦਾ ਕਿ, ਕਿਉਂਕਿ ਬੱਚੇ ਨੂੰ ਹਜੇ ਨਹੀਂ ਪਤਾ ਮੈਂ ਕਿੱਦਾਂ ਕਰਨਾ, ਤੁਹਾਨੂੰ ਪਤਾ ਟੀਨ ਏਜ ਐਸੀ ਹੁੰਦੀ ਹੈ ਕਿ ਜਿੱਦਾਂ ਨਾਲ ਦੇ ਕਹਿ ਦਿੰਦੇ ਨੇ ਬੱਚੇ ਉੱਦਾਂ ਕਰ ਲੈਂਦੇ ਨੇ, ਤਾਂ ਮਾਂ ਪਿਓ ਨੂੰ ਚਾਹੀਦਾ ਕਿ ਉਹ ਉਹਨਾਂ ਨੂੰ ਮੋਟੀਵੇਟ ਕਰਨ, ਉਹ ਗਰਾਊਂਡ ਦੇ ਵਿੱਚ ਜਾਣ, ਉਹ ਖੇਡਣ, ਉਹ ਆਪਣੀ ਸਿਹਤ ਵੱਲ ਵੀ ਦੇਖਣ, ਆਪਣੇ ਪੜ੍ਹਾਈ ਵੱਲ ਵੀ ਦੇਖਣ, ਪਰ ਸਭ ਤੋਂ ਜ਼ਿਆਦਾ ਆਪਣੀ ਜ਼ਿੰਦਗੀ ਵੀ ਦੇਖਣ, ਕਿਉਂਕਿ ਜ਼ਿੰਦਗੀ 'ਚ ਜਿਹੜੀ ਸਿੱਖਣ ਵਾਲੀ ਗੱਲਾਂ ਨੇ ਉਹ ਵੀ ਬਹੁਤ ਜ਼ਿਆਦਾ ਆਪਾਂ ਸਿੱਖਦੇ ਹਾਂ ਸਪੋਰਟਸ ਦੇ ਵਿੱਚ ਰਹਿ ਕੇ, ਕੋਆਪਰੇਸ਼ਨ ਸਿੱਖਦੇ ਹਾਂ।
ਹੂੰ
ਆਪਾਂ ਕਿਤੇ ਖੇਡਣ ਜਾਂਦੇ ਹਾਂ, ਕਿਸੇ ਹੋਰ ਸਟੇਟ ਦੇ ਬੱਚੇ ਆਉਂਦੇ ਨੇ, ਆਪਾਂ ਨੂੰ ਕਈ ਵਾਰੀ ਉਹਨਾਂ ਦੇ ਨਾਲ ਹੀ ਰਹਿਣਾ ਪੈਂਦਾ, ਆਪਣੇ ਵਿੱਚ ਐਡਜਸਟਮੈਂਟ ਆਉਂਦੀ ਹੈ ਕਿ ਆਪਾਂ ਕਿਵੇਂ ਇਹਨਾਂ ਦੇ ਨਾਲ ਰਹਿਣਾ ਹੈ, ਕਿਵੇਂ ਆਪਣੇ ਵਿੱਚ ਪੇਸ਼ੈਂਸ ਰੱਖਣੀ ਹੈ ਜੇ ਆਪਾਂ ਨੂੰ ਕਿਸੇ ਦੀ ਕੋਈ ਗੱਲ ਬੁਰੀ ਲੱਗ ਜਾਂਦੀ ਹੈ।
ਹੂੰ
ਤਾਂ ਇੱਦਾਂ ਦੀਆਂ ਚੀਜ਼ਾਂ ਆਪਾਂ ਨੂੰ ਸਿੱਖਣ ਨੂੰ ਮਿਲਦੀਆਂ ਨੇ। ਬੱਚਿਆਂ ਨੂੰ ਮੈਂ ਇਹ ਕਹੂੰਗੀ ਕਿ ਮੈਂ ਖੁਦ ਇੱਕ ਟੀਚਰ ਹਾਂ, ਮੈਂ ਸਕੂਲ ਪੜ੍ਹਾਉਂਦੀ ਹਾਂ ਹੈ ਨਾ, ਤਾਂ ਮੈਨੂੰ ਦਿਖਦਾ ਕਿ ਬੱਚੇ ਜਿਹੜੇ ਨੇ, ਜੇ 40 ਬੱਚੇ ਨੇ ਕਲਾਸ ਦੇ ਵਿੱਚ ਤਾਂ 5 ਬੱਚੇ ਇਹੋ ਜਿਹੇ ਨੇ ਜਿਹੜੇ ਪੜ੍ਹਨਾ ਚਾਹੁੰਦੇ ਨੇ, ਬਾਕੀ ਦੇ ਜਿਹੜੇ 35 ਬੱਚੇ ਨੇ ਉਹ ਜਾਂ ਤਾਂ ਐਵਰੇਜ ਨੇ, ਕੁਛ ਬੱਚੇ ਜਿਹੜੇ ਨੇ ਐਵਰੇਜ ਤੋਂ ਵੀ ਨੀਚੇ ਹੁੰਦੇ ਨੇ।
ਹੂੰ
ਤਾਂ ਹਰ ਬੱਚੇ ਨੂੰ ਜਿਹੜਾ ਹੈਗਾ ਉਹਦੇ ਤਰੀਕੇ ਨਾਲ ਸਮਝਾਉਣਾ ਪੈਂਦਾ ਹੈ। ਤਾਂ ਮੈਂ ਇੱਕ SST ਦੀ ਟੀਚਰ ਹਾਂ, ਮੈਂ ਸਪੋਰਟਸ ਖੇਡੀ ਹੈ, ਤਾਂ ਮੈਂ ਆਪਣੇ ਜਿਹੜੇ ਪਹਿਲੇ 5 ਦਿਨ ਨੇ ਉਹਦੇ ਵਿੱਚ ਪੜ੍ਹਾਈ ਕਰਾਉਂਦੀ ਹਾਂ, ਛੇਵੇਂ ਦਿਨ ਮੈਂ ਬੱਚਿਆਂ ਨੂੰ ਸਿਰਫ ਮੋਟੀਵੇਟ ਕਰਦੀ ਹਾਂ ਕਿ ਤੁਸੀਂ ਕੀ ਕਰਨਾ, ਕੀ ਨਹੀਂ ਕਰਨਾ, ਬਾਹਰ ਨਿਕਲ ਕੇ ਤੁਸੀਂ ਥੋੜ੍ਹਾ ਬਹੁਤਾ ਖੇਡੋ, ਥੋੜ੍ਹਾ ਬਹੁਤਾ ਆਪਣੇ ਸਰੀਰ ਨੂੰ ਹਿਲਾਓ ਤਾਂ ਕਿ ਤੁਹਾਨੂੰ ਜਿਹੜੀ ਬਿਮਾਰੀਆਂ ਜਿਹੜੀਆਂ ਨੇ ਦੂਰ ਰਹਿਣ। ਫੋਨ ਵੀ ਦੇਖੋ, ਅੱਜ ਕੱਲ੍ਹ ਦੀ ਪੀੜ੍ਹੀ ਦੇ ਨਾਲ ਜੇ ਅੱਗੇ ਵਧਣਾ ਆਪਾਂ, ਫੋਨ ਵੀ ਜ਼ਰੂਰੀ ਹੈ, ਮੈਂ ਨਹੀਂ ਕਹਿੰਦੀ ਫੋਨ ਨਾ ਚਲਾਓ, ਪਰ ਨਾਲ ਨਾਲ ਤੁਸੀਂ ਖੇਡੋ ਵੀ, ਤਾਂ ਕਿ ਤੁਸੀਂ ਜਦੋਂ ਥੱਕ ਕੇ ਘਰੇ ਆਵੋ ਤੇ ਤੁਸੀਂ ਸੋਵੋ ਤਾਂ ਤੁਹਾਨੂੰ ਚੰਗੀ ਨੀਂਦ ਆਵੇ। ਜਦੋਂ ਆਪਾਂ ਫੋਨ ਚਲਾ ਕੇ ਸੌਂਦੇ ਹਾਂ, ਆਪਾਂ ਨੂੰ ਨੀਂਦ ਵੀ ਚੰਗੀ ਨਹੀਂ ਆਉਂਦੀ ਕਿਉਂਕਿ ਆਪਣਾ ਦਿਮਾਗ ਚੱਲਦਾ ਹੈ।
ਬਿਲਕੁਲ ਬਿਲਕੁਲ। ਸੋ ਮੈਮ, ਜਿਹੜੇ ਕੁਝ ਬੱਚੇ ਸਾਡੇ ਇੱਦਾਂ ਦੇ ਹੁੰਦੇ ਨੇ ਜਿਹੜੇ ਨਾ ਸਪੋਰਟਸ ਦੇ ਵਿੱਚ ਤਾਂ ਆ ਤਾਂ ਜਾਂਦੇ ਨੇ, ਪਰ ਨਾ ਕਈ ਗਾਏ ਬਗਾਏ ਉਹਨਾਂ ਨੂੰ ਬਹੁਤ ਸਾਰੇ ਇੱਦਾਂ ਦੇ ਲੋਕ ਮਿਲਦੇ ਨੇ ਜਿਹੜੇ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਜਿੰਮ ਜਾਓ। ਦੇਖੋ, ਜਿੰਮ ਜਾਣਾ ਮਾੜੀ ਗੱਲ ਨਹੀਂ ਹੈਗੀ, ਪਰ ਜਿੰਮ ਜਾਣ ਦੇ ਨਾਲ ਨਾਲ ਕੁਝ ਟ੍ਰੇਨਰਸ ਇੱਦਾਂ ਦੇ ਉਹਨਾਂ ਨੂੰ ਮਿਲ ਜਾਂਦੇ ਨੇ ਜਿਹੜੇ ਕਹਿੰਦੇ ਕਿ ਤੁਸੀਂ ਡੱਬੇ ਖਾਓ ਜਾਂ ਪ੍ਰੋਟੀਨ ਦੇ ਡੱਬੇ ਖਾ ਲਓ। ਸੋ ਇਹ ਕਿਤੇ ਨਾ ਕਿਤੇ ਸਪੋਰਟਸ ਦੇ ਲਈ ਸਹੀ ਹੈ ਜਾਂ ਨਹੀਂ ਹੈ? ਤੇ ਕਿਤੇ ਨਾ ਕਿਤੇ ਮੇਰਾ ਖਿਆਲ ਹੈ ਕਿ ਜਿਹੜਾ ਹੈਲਥ ਨਾਲ ਵੀ ਇਹ ਥੋੜ੍ਹਾ ਜਿਹਾ ਰਿਲੇਟ ਕਰਦਾ ਜੀ, ਮੇਰਾ ਖਿਆਲ ਥੋੜ੍ਹਾ ਨਹੀਂ, ਕਾਫੀ ਜ਼ਿਆਦਾ ਰਿਲੇਟ ਕਰਦਾ।
ਹਾਂਜੀ, ਤਾਂ ਹੁਣੇ ਥੋੜ੍ਹੇ ਚਿਰ ਪਹਿਲਾਂ ਆਪਣੇ ਫੂਡ ਡਿਪਾਰਟਮੈਂਟ ਦੀ ਇੰਡੀਆ ਦੀ ਰਿਪੋਰਟ ਆਈ ਸੀ ਕਿ ਪ੍ਰੋਟੀਨ ਖਾਣ ਨਾਲ ਕੈਂਸਰ ਹੁੰਦਾ ਹੈ ਨਾ। ਤਾਂ ਖਾਣਾ ਤਾਂ ਉਹ ਪਹਿਲਾਂ ਤੋਂ ਹੀ ਆਪਾਂ ਨੂੰ ਪਤਾ, ਸਿਰਫ ਆਪਾਂ ਨੂੰ ਕਿਸੇ ਨੇ ਦੱਸਿਆ ਨਹੀਂ ਹੈਗਾ ਕਿ ਉਹ ਸਿਹਤ ਦੇ ਲਈ ਅੱਛਾ ਨਹੀਂ ਹੈ। ਤੁਸੀਂ ਪ੍ਰੋਟੀਨ ਖਾਣਾ, ਤੁਸੀਂ ਐਗ ਖਾ ਲਓ, ਹੋਰ ਬਹੁਤ ਸੋਰਸਿਸ ਨੇ ਪ੍ਰੋਟੀਨ ਦੀਆਂ, ਸਬਜ਼ੀਆਂ ਨੇ, ਦਾਲਾਂ ਨੇ, ਦਾਲਾਂ ਖਾਓ ਜਿੰਨੀਆਂ ਖਾ ਸਕਦੇ ਹੋ, ਉਹ ਵੀ ਪ੍ਰੋਟੀਨ ਨੇ। ਹੋਰ ਚੀਜ਼ਾਂ ਖਾਓ, ਅਲਟਰਨੇਟਿਵਸ ਖਾਓ। ਤੁਹਾਨੂੰ ਉਹ ਜਿਹੜੇ ਪਾਊਡਰ ਨੇ ਤੁਹਾਨੂੰ ਅੱਜ ਤਾਂ ਸਿਹਤਮੰਦ ਬਣਾ ਦੇਣਗੇ, ਪਰ ਉਹਦੇ ਸਾਈਡ ਇਫੈਕਟ ਤੁਹਾਨੂੰ ਅੱਜ ਤੋਂ 5-7 ਸਾਲ ਬਾਅਦ ਦਿਖਣਗੇ। ਉਹ ਖਾਣਾ ਬਿਲਕੁਲ ਵੀ ਚੰਗੀ ਗੱਲ ਨਹੀਂ ਹੁੰਦੀ।
ਜੀ
ਹਾਂਜੀ।
ਬਿਲਕੁਲ। ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਅਸੀਂ ਜਿੰਮ ਦੇ ਵਿੱਚ ਸਾਡੇ ਟ੍ਰੇਨਰਸ ਦੱਸਦੇ ਨੇ ਕਿ ਤੁਸੀਂ ਡੱਬੇ ਵੱਡੇ ਵੱਡੇ ਲੈ ਲਓ, ਪ੍ਰੋਟੀਨ ਵਾਲੇ ਲੈ ਲਓ, ਉਹ ਨਹੀਂ ਖਾਣੇ ਚਾਹੀਦੇ, ਸਗੋਂ ਦੇਸੀ ਖੁਰਾਕਾਂ ਹੀ ਘਰ ਦੀਆਂ ਬਣੀਆਂ ਖਾਣੀਆਂ ਚਾਹੀਦੀਆਂ ਨੇ। ਹੈਲੋ।
ਹਾਂਜੀ।
ਤੇ ਮੈਮ, ਇੱਕ ਗੱਲ ਹੋਰ ਦੱਸੋ ਕਿ ਜਿਹੜੀ ਐਕਸਰਸਾਈਜ਼ ਅਸੀਂ ਕਰਦੇ ਹਾਂ, ਸਾਨੂੰ ਅਕਸਰ ਸਕੂਲਾਂ ਦੇ ਵਿੱਚ, ਘਰਾਂ ਦੇ ਵਿੱਚ ਸਾਡੇ ਮਾਪੇ ਵੀ ਕਹਿੰਦੇ ਨੇ ਤੁਸੀਂ ਐਕਸਰਸਾਈਜ਼ ਕਰੋ, ਤੇ ਸਾਡੇ ਸਕੂਲਸ ਦੇ ਵਿੱਚ ਜਾਂ ਫਿਰ ਸਾਡੇ ਕੋਚ ਸਾਹਿਬਾਨ ਵੀ ਕਹਿੰਦੇ ਨੇ ਕਿ ਤੁਸੀਂ ਐਕਸਰਸਾਈਜ਼ ਕਰੋ। ਜਿਹੜੀ ਐਕਸਰਸਾਈਜ਼ ਹੈ, ਹੁਣ ਸਪੋਰਟਸ ਦੇ ਵਿੱਚ ਬਹੁਤ ਸਾਰੀਆਂ ਐਕਸਰਸਾਈਜ਼ ਕੀਤੀਆਂ ਜਾਂਦੀਆਂ ਨੇ, ਅਗਰ ਮੈਂ ਜਨਰਲ ਗੱਲ ਪੁੱਛਾਂ ਤੇ ਇੱਕ ਸਪੋਰਟਸ ਪਰਸਨ ਦੇ ਲਈ ਜਿਹੜੀ ਐਕਸਰਸਾਈਜ਼ ਹੈ, ਕਸਰਤ ਹੈ, ਉਹ ਕਿੰਨੀ ਕੁ ਜ਼ਰੂਰੀ ਹੈ?
ਹਾਂਜੀ, ਬਿਲਕੁਲ ਜ਼ਰੂਰੀ ਹੈ ਜੀ। ਜਦੋਂ ਆਪਾਂ ਗੇਮ ਸ਼ੁਰੂ ਕਰਦੇ ਹਾਂ ਉਦੋਂ ਆਪਾਂ ਵਾਰਮ ਅਪ ਕਰਦੇ ਹਾਂ, ਮੈਂ ਪਹਿਲਾਂ ਦੱਸਿਆ ਤੁਹਾਨੂੰ। ਵਾਰਮ ਅਪ ਕਰਕੇ ਫਿਰ ਆਪਾਂ ਗੇਮ ਸ਼ੁਰੂ ਕਰਦੇ ਹਾਂ। ਜੇ ਆਪਾਂ ਵਾਰਮ ਅਪ ਨਹੀਂ ਕਰਾਂਗੇ, ਵਾਰਮ ਅਪ 'ਚ ਹੁੰਦਾ ਕੀ ਹੈ, ਤੁਸੀਂ ਥੋੜ੍ਹਾ ਜਿਹਾ ਚੱਕਰ ਲਗਾਉਣਾ ਹੈ ਦੌੜ ਕੇ, ਅਤੇ ਉਸ ਤੋਂ ਬਾਅਦ ਤੁਸੀਂ ਐਕਸਰਸਾਈਜ਼ ਕਰਨੀ ਹੈ 10-15 ਮਿੰਟ, ਤਾਂ ਕਿ ਤੁਹਾਡੀ ਬਾਡੀ ਜਿਹੜੀ ਹੈ ਗਰਮ ਹੋ ਜਾਵੇ।
ਜੀ।
ਫਿਰ ਜਦੋਂ ਤੁਸੀਂ ਖੇਡਦੇ ਹੋ ਤਾਂ ਤੁਹਾਨੂੰ ਕੋਈ ਚੋਟ ਨਹੀਂ ਆਉਂਦੀ। ਜੇ ਤੁਸੀਂ ਸਿੱਧਾ ਜਾ ਕੇ ਗੇਮ ਕਰਨ ਲੱਗ ਜਾਓਗੇ ਤਾਂ ਖਿੱਚ ਪੈ ਜਾਣਾ, ਮੋਚ ਆ ਜਾਣਾ, ਬਹੁਤ ਕਾਮਨ ਜਿਹੀ ਗੱਲਾਂ ਨੇ ਜਦ ਤੁਸੀਂ ਵਾਰਮ ਅਪ ਨਹੀਂ ਕਰਦੇ। ਉਸ ਤੋਂ ਬਾਅਦ ਜਦੋਂ ਆਪਣੀ ਗੇਮ ਖਤਮ ਵੀ ਹੋ ਜਾਂਦੀ ਹੈ, ਉਸ ਤੋਂ ਬਾਅਦ ਵੀ ਆਪਾਂ ਕੂਲਿੰਗ ਡਾਊਨ ਕਰਦੇ ਹਾਂ। ਜੇ ਆਪਾਂ ਕੂਲਿੰਗ ਡਾਊਨ ਨਹੀਂ ਕਰਦੇ ਤਾਂ ਵੀ ਆਹ ਮੁਸ਼ਕਿਲਾਂ ਆਉਂਦੀਆਂ ਨੇ। ਤਾਂ ਗੇਮ ਦੇ ਸ਼ੁਰੂ ਦੇ ਵਿੱਚ ਅਤੇ ਗੇਮ ਦੇ ਆਖਰ ਦੇ ਵਿੱਚ, ਦੋਨੋਂ ਵਿੱਚ ਐਕਸਰਸਾਈਜ਼ ਬਹੁਤ ਜ਼ਰੂਰੀ ਨੇ, ਨਹੀਂ ਤਾਂ ਆਪਣੀ ਬਾਡੀ ਦੇ ਵਿੱਚ ਖਿੱਚ ਪੈਣਾ, ਮੋਚ ਆਉਣਾ ਇਹ ਬਹੁਤ ਆਮ ਹੋ ਜਾਂਦਾ।
ਹੂੰ ਹੂੰ।
ਤੇ ਇਹ ਚੀਜ਼ਾਂ ਅਗਰ ਹੋ ਜਾਂਦੀਆਂ ਨੇ ਮੈਮ, ਫਰਜ਼ ਕਰੋ ਕਿਸੇ ਦੇ ਮੋਚ ਪੈ ਗਈ ਜਾਂ ਫਿਰ ਚੰਗੀ ਤਰ੍ਹਾਂ ਕਿਸੇ ਨੇ ਕੂਲ ਡਾਊਨ ਨਹੀਂ ਕੀਤਾ, ਕਿਉਂਕਿ ਜਦੋਂ ਆਪਾਂ ਖੇਡ ਖੇਡਦੇ ਹਾਂ ਤਾਂ it's normal ਵੀ ਕਿ ਗਰਮੀ ਸਾਨੂੰ ਆਏਗੀ ਤੇ ਸਾਡੇ ਸਰੀਰ ਬਿਲਕੁਲ ਕਈ ਵਾਰ ਤਾਂ ਕਈ ਬੱਚੇ ਕੀ ਕਰਦੇ ਨੇ ਮੈਮ, ਇੱਕਦਮ ਪਾਣੀ ਪੀ ਲੈਂਦੇ ਨੇ ਹੈ ਨਾ ਖੇਡ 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 ਕੇ, ਤਾਂ ਉਹ ਇੱਕਦਮ ਪਾਣੀ ਪੀਣਾ ਸਾਡਾ ਹੈਲਥ ਕਿਤੇ ਨਾ ਕਿਤੇ ਵਿਗਾੜ ਸਕਦਾ ਜਾਂ ਨਹੀਂ?
ਵਿਗਾੜ ਸਕਦਾ ਜੀ। ਸਾਡੇ ਬੋਡੀ ਗਰਮ ਹੈ ਤਾਂ ਉਸ ਤੋਂ ਬਾਅਦ ਅਸੀਂ ਪਾਣੀ ਪੀ ਲੈਂਦੇ ਹਾਂ, ਉਹ ਗਰਮਾਹਟ ਜਿਹੜੀ ਹੈ ਇੱਕੋ ਦਮ ਠੰਡੀ ਹੋ ਜਾਂਦੀ ਹੈ, ਜਿਹਨੇ ਕਿ ਥੋੜ੍ਹੇ ਟਾਈਮ ਲਾ ਕੇ ਠੰਡਾ ਹੋਣਾ ਹੁੰਦਾ। ਉਹ ਇੱਕੋ ਦਮ ਜਦੋਂ ਠੰਡੀ ਹੋ ਜਾਂਦੀ ਹੈ, ਉਹ ਸਿਹਤ ਦੇ ਔਰਗਨਸ 'ਤੇ ਵੀ ਅਸਰ ਪਾਉਂਦੀ ਹੈ।
ਹੂੰ, ਠੀਕ ਹੈ।
ਹਾਂਜੀ
ਤੇ ਮੈਮ ਹੁਣ ਗੱਲ ਕਰਾਂਗੇ ਤੁਹਾਡੀ ਹੋਰ ਤੁਹਾਡੇ ਸਫ਼ਰ ਦੇ ਬਾਰੇ ਥੋੜ੍ਹਾ ਜਿਹਾ ਹੋਰ ਗੱਲ ਕਰਨ ਲਈ, ਥੋੜ੍ਹਾ ਜਿਹਾ ਸਮਾਂ ਸਾਡੇ ਕੋਲ ਹੈਗਾ ਗੱਲਬਾਤ ਦੇ ਲਈ, ਕਿ ਤੁਸੀਂ ਕਿੱਥੇ ਕਿੱਥੇ ਗਏ ਹੋ ਖੇਡਣ ਦੇ ਲਈ?
ਜੀ। ਸਭ ਤੋਂ ਪਹਿਲਾਂ ਤਾਂ ਮੈਂ ਗਈ ਸੀ ਜਲਗਾਓਂ ਦੇ ਵਿੱਚ, ਸੌਰੀ, ਸਭ ਤੋਂ ਪਹਿਲਾਂ ਮੈਂ ਗਈ ਸੀ ਰਾਜਸਥਾਨ ਦੇ ਵਿੱਚ, ਮਾਊਂਟ ਆਬੂ ਦੇ ਵਿੱਚ। ਉੱਥੇ ਖੇਡੇ ਸੀ ਅਸੀਂ, ਮੈਂ ਆਪਣੀ ਸਟੇਟ ਖੇਲਣ, ਨੈਸ਼ਨਲ ਖੇਲਣ ਗਈ ਸੀ।
ਜੀ।
ਤਾਂ ਉੱਥੇ ਖੇਲ ਕੇ ਉਸ ਤੋਂ ਬਾਅਦ ਮੈਂ ਗਈ ਸੀ ਮਹਾਰਾਸ਼ਟਰਾ, ਗਈ ਹੋਈ ਹਾਂ ਮੈਂ ਜਲਗਾਓਂ। ਉਸ ਤੋਂ ਬਾਅਦ ਮੈਂ ਛੱਤੀਸਗੜ੍ਹ ਗਈ ਹਾਂ, ਕੋਰਬਾ ਜਗ੍ਹਾ ਉੱਥੇ, ਛੱਤੀਸਗੜ੍ਹ ਦੇ ਵਿੱਚ ਬਿਲਾਈ ਜਗ੍ਹਾ, ਉੱਥੇ ਵੀ ਗਈ ਹਾਂ ਮੈਂ। ਅਤੇ ਆਹ ਸਾਰੀਆਂ ਜਗ੍ਹਾਵਾਂ ਨੇ। ਆਪਣੇ ਪੰਜਾਬ ਦੇ ਵਿੱਚ ਹੀ ਮੈਂ ਬਹੁਤ ਜਗ੍ਹਾਵਾਂ ਗਈ ਹਾਂ, ਅੰਮ੍ਰਿਤਸਰ ਗਈ ਹਾਂ, ਲੁਧਿਆਣਾ ਗਈ ਹਾਂ, ਤਾਂ ਤਰਨ ਤਾਰਨ ਗਈ ਹਾਂ। ਇਹ ਸਾਰੀ ਜਗ੍ਹਾਵਾਂ 'ਤੇ ਮੈਂ ਖੇਡ ਦੇ ਨਾਲ ਨਾਲ ਗਈ।
ਹੂੰ। ਤੇ ਜਦੋਂ ਮੈਮ ਤੁਸੀਂ ਉੱਥੇ ਮਿਲਦੇ ਸੀ ਲੋਕਾਂ ਨੂੰ, ਸਭ ਦਾ ਸਟੇਟਸ ਦਾ ਡਿਫਰੈਂਟ ਡਿਫਰੈਂਟ ਵੱਖਰੋ ਵੱਖਰਾ ਮਾਹੌਲ ਹੁੰਦਾ ਤੇ ਵੱਖੋ ਵੱਖਰਾ ਕਲਚਰ ਹੁੰਦਾ ਤੇ ਵੱਖਰੋ ਵੱਖਰੀ ਬੋਲੀ ਹੁੰਦੀ ਹੈ। ਸੋ ਸਪੋਰਟਸ ਪਲੇਅਰ ਕਈ ਹਫ਼ਤੇ ਬਾਅਦ ਲਈ ਜਾਂਦਾ ਜਾਂ ਫਿਰ 15 ਦਿਨ ਲਈ ਜਾਂਦਾ, ਕਿਉਂਕਿ ਜਿੰਨੇ ਦੇਰ ਉੱਥੇ ਆਪਣੇ ਸਕੈਡਿਊਲ ਦੇ ਮੁਤਾਬਿਕ ਸਾਡਾ ਸਪੋਰਟਸ ਦਾ ਪ੍ਰਬੰਧ ਚੱਲਦਾ ਹੁੰਦਾ ਜਾਂ ਫਿਰ ਸਪੋਰਟਸ ਮੀਟ ਚੱਲਦੀ ਹੁੰਦੀ ਹੈ ਜਾਂ ਫਿਰ ਖੇਡਾਂ ਚੱਲਦੀਆਂ ਹੁੰਦੀਆਂ ਨੇ, ਸਾਨੂੰ ਓਨਾ ਦੇਰ ਉੱਥੇ ਰਹਿਣਾ ਪੈਂਦਾ। ਤੇ ਜਦੋਂ ਤੁਸੀਂ ਹੋਰਨਾਂ ਪਲੇਅਰਸ ਨਾਲ ਉੱਥੇ ਮਿਲਦੇ ਸੀਗੇ, ਸੋ ਕਿਵੇਂ ਦਾ ਫੀਲ ਹੁੰਦਾ ਸੀਗਾ ਕਿ ਉਹ ਤੁਹਾਨੂੰ ਐਡਜਸਟ ਕਰਨ ਦੇ ਵਿੱਚ ਸੌਖਾ ਰਹਿੰਦਾ ਸੀਗਾ ਜਾਂ ਫਿਰ ਇੱਦਾਂ ਲੱਗਦਾ ਸੀ ਕਿ ਯਾਰ ਅਸੀਂ ਕਿੱਥੇ ਆ ਗਏ, ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਹੈਗਾ?
ਹਾਂਜੀ, ਮੈਂ ਦੱਸਣਾ ਭੁੱਲ ਗਈ, ਮੈਂ ਇੱਕ ਵਾਰੀ ਕੇਰਲਾ ਵੀ ਗਈ ਹਾਂ ਗੇਮਸ ਦੇ ਵਿੱਚ, ਅਤੇ ਉੱਥੇ ਜਾ ਕੇ ਅਸੀਂ ਇੱਕ ਟੀਮ ਮੈਂਗਲੋਰ ਦੇ ਨਾਲ ਐਡਜਸਟ ਕਰਨਾ ਸੀ। ਕਰਨਾਟਕਾ ਦੀ ਟੀਮ ਸੀ, ਕੁੜੀ ਸੀ ਮੈਂਗਲੋਰ ਦੀ, ਮੇਰੇ ਨਾਲ ਖੇਡਣ ਆਈ ਸੀ, ਪਲੇਅਰ ਸੀਗੇ ਉਹ।
ਜੀ।
ਤਾਂ ਉਹਨਾਂ ਨੇ ਬੈਠੇ ਬੈਠੇ ਮੇਰੇ ਨਾਲ ਗੱਲਬਾਤ ਸ਼ੁਰੂ ਕੀਤੀ, ਤਾਂ ਉਹ ਸਫ਼ਰ ਮੇਰਾ ਅੱਜ ਤੱਕ ਉਹਨਾਂ ਦੇ ਨਾਲ ਚੱਲ ਰਿਹਾ ਕਿ ਅੱਜ ਵੀ ਉਹ ਮੇਰੇ ਟੱਚ 'ਚ ਨੇ, ਅੱਜ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਮੇਰੇ ਨਾਲ ਗੱਲਬਾਤ ਕਰਦੇ ਨੇ, ਉਹ ਪੰਜਾਬ ਆਉਂਦੇ ਨੇ, ਜ਼ਰੂਰ ਮਿਲ ਕੇ ਜਾਂਦੇ ਨੇ। ਤਾਂ ਸਪੋਰਟਸ ਦੇ ਨਾਲ ਨਾਲ ਮੇਰੇ ਦੇਖੋ ਕਿੱਥੇ ਤੱਕ ਰਿਸ਼ਤੇ ਬਣੇ, ਹੈ ਨਾ। ਕਰਨਾਟਕਾ ਦਾ ਜਿਹੜਾ ਪਲੇਅਰ ਹੈ ਉਹ ਮੇਰੇ ਟੱਚ 'ਚ ਹੈ, ਗੁਜਰਾਤ ਦਾ ਪਲੇਅਰ ਮੇਰੇ ਟੱਚ 'ਚ ਹੈ। ਉਹਨਾਂ ਦੇ ਨਾਲ ਮੈਂ ਜਦੋਂ ਗੱਲਾਂ ਬਾਤਾਂ ਕੀਤੀਆਂ, ਮੈਨੂੰ ਅੱਛਾ ਲੱਗਿਆ ਕਿ ਹਾਂ, ਕਰਨਾਟਕਾ ਵੀ ਅੱਛੀ ਜਗ੍ਹਾ, ਕਰਨਾਟਕਾ ਦੇ ਲੋਕ ਵੀ ਅੱਛੇ ਹੁੰਦੇ ਨੇ। ਮੈਂ ਕੇਰਲਾ ਗਈ ਤਾਂ ਮੈਨੂੰ ਕੇਰਲਾ ਦੇ ਲੋਕ ਇੰਨੇ ਜ਼ਿਆਦਾ ਚੰਗੇ ਲੱਗੇ, ਤੁਸੀਂ ਲਗਾ ਲਓ ਕਿ ਜੇ ਤੁਸੀਂ 12-1 ਵਜੇ ਵੀ ਤੁਸੀਂ ਬਾਹਰ ਜਾਣਾ ਨਾ ਕਿਤੇ, ਤਾਂ ਤੁਸੀਂ ਪੂਰੀ ਸੇਫਲੀ ਉੱਥੇ ਘੁੰਮ ਸਕਦੇ ਹੋ।
ਹੂੰ।
ਉੱਥੇ ਦੇ ਲੋਕ ਬੜੇ ਜ਼ਿਆਦਾ ਕਹਿਣ ਦੀ ਗੱਲ ਆਪਾਂ ਪੜ੍ਹਦੇ ਹਾਂ ਕਿ ਹਾਂਜੀ ਕੇਰਲਾ ਸਭ ਤੋਂ ਜ਼ਿਆਦਾ ਐਜੂਕੇਟਿਡ ਸਟੇਟ ਹੈ, ਸਭ ਤੋਂ ਵੱਧ ਉੱਥੇ ਲਿਟਰੇਸੀ ਹੈ, ਉਹ ਸਿਰਫ ਕਹਿਣ ਦੀ ਗੱਲ ਨਹੀਂ ਹੈ। ਜਦ ਮੈਂ ਉੱਥੇ ਗਈ, ਆਪਣੇ ਅੱਖੀਂ ਦੇਖਿਆ, ਤਾਂ ਉਹ ਚੀਜ਼ ਮਹਿਸੂਸ ਵੀ ਹੁੰਦੀ ਹੈ ਕਿ ਇਹ ਸਭ ਤੋਂ ਜ਼ਿਆਦਾ ਐਜੂਕੇਟਿਡ ਸਟੇਟ ਹੈ ਅਤੇ ਇੱਥੇ ਦੇ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਚੰਗੇ ਨੇ, ਕੋਈ ਹਉਮੈ ਨਹੀਂ ਆ ਉਹਨਾਂ ਦੇ ਵਿੱਚ। ਤਾਂ ਉੱਥੇ ਜਾਣਾ ਮੈਨੂੰ ਬਹੁਤ ਚੰਗਾ ਲੱਗਿਆ।
ਸੋ ਇੱਕ ਅਖੀਰ ਦੇ ਵਿੱਚ ਹੋਰ ਕੁਐਸਚਨ ਮੈਮ ਤੁਹਾਡੇ ਲਈ, ਕਿ ਜਿਹੜੀ ਸਪੋਰਟਸ ਹੈ ਉਹ ਸਾਡੀ ਪਰਸਨੈਲਿਟੀ ਨੂੰ ਕਿਵੇਂ ਨਿਖਾਰਦੀ ਹੈ ਜੀ? ਇਹਦੇ ਬਾਰੇ ਵੀ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਜੀ।
ਜੀ, ਪਰਸਨੈਲਿਟੀ ਨੂੰ ਨਿਖਾਰਦੀ ਹੈ ਜੀ, ਜਿਹੜੇ ਕਰੈਕਟਰਿਸਟਿਕ ਤੁਹਾਨੂੰ ਚਾਹੀਦੇ ਨੇ ਜ਼ਿੰਦਗੀ ਜੀਣ ਦੇ ਲਈ, ਪੇਸ਼ੈਂਸ, ਕੋਆਪਰੇਸ਼ਨ, ਠੀਕ ਹੈ, ਉਸ ਤੋਂ ਬਾਅਦ ਐਡਜਸਟੇਬਿਲਿਟੀ ਚਾਹੀਦੀ ਹੈ ਤੁਹਾਨੂੰ, ਹਾਰ ਜਿੱਤ ਨੂੰ ਇੱਕ ਤਰੀਕੇ ਨਾਲ ਲੈਣਾ, ਦੋਨਾਂ ਕਿਸੇ ਨੂੰ ਆਪਣੇ ਉੱਪਰ ਹਾਵੀ ਨਾ ਹੋਣ ਦੇਣਾ, ਹੈ ਨਾ, ਅਤੇ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ ਦਾ ਸਾਹਮਣਾ ਕਰਨਾ, ਇਹ ਸਾਰੀ ਚੀਜ਼ਾਂ ਨੇ ਸਪੋਰਟਸ ਦੇ ਨਾਲ ਆ ਜਾਂਦੀਆਂ ਨੇ।
ਜੀ। ਹੂੰ।
ਕਿੱਥੇ ਤਾਂ ਆਪਾਂ ਘਰ ਬੈਠ ਕੇ, ਹੁਣ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਇਹ ਚੀਜ਼ਾਂ ਬਹੁਤ ਲੇਟ ਆਉਂਦੀਆਂ ਨੇ, ਹੈ ਨਾ। ਜੇ ਤੁਸੀਂ ਛੇਵੀਂ ਤੋਂ ਹੀ ਆਪਣੀ ਸਟਾਰਟ ਕਰ ਦਿੰਦੇ ਹੋ ਗੇਮ, ਤੁਹਾਡੇ ਵਿੱਚ ਇਹ ਚੀਜ਼ਾਂ ਅੱਠਵੀਂ ਨੌਵੀਂ ਤੱਕ ਆ ਜਾਂਦੀਆਂ ਨੇ, ਐਡਜਸਟੇਬਿਲਿਟੀ ਆ ਜਾਂਦੀ ਹੈ। ਤੁਸੀਂ ਕਿਸੇ ਹੋਰ ਸਟੇਟ ਦੇ ਬੱਚੇ ਨਾਲ ਗੱਲਬਾਤ ਕਰਦੇ ਹੋ, ਤੁਹਾਨੂੰ ਅੱਛਾ ਲੱਗਦਾ, ਤੁਸੀਂ ਉਹਨਾਂ ਦੇ ਬਾਰੇ ਹੋਰ ਜਾਣਨਾ ਸ਼ੁਰੂ ਕਰਦੇ ਹੋ, ਤੁਹਾਨੂੰ ਐਂ ਪਤਾ ਲੱਗਦਾ ਇੰਡੀਆ ਇੱਕ ਹੈ, ਤੁਹਾਨੂੰ ਪਤਾ ਲੱਗਦਾ ਪੰਜਾਬ ਇੱਕ ਜਗ੍ਹਾ ਪਰ ਆਪਾਂ ਇੰਡੀਅਨ ਆ। ਤਾਂ ਇੱਕ ਇਹ ਜਿਹੜੀ ਹੈ ਇੰਟੀਗ੍ਰੇਸ਼ਨ ਦੀ ਭਾਵਨਾ ਵੀ ਆਉਂਦੀ ਹੈ ਤੁਹਾਡੇ ਵਿੱਚ, ਇੱਕ ਇੰਡੀਅਨ ਹੋਣ ਦੀ ਭਾਵਨਾ ਵੀ ਆਉਂਦੀ ਹੈ। ਤੁਹਾਨੂੰ ਅੱਛਾ ਲੱਗਦਾ ਕਿ ਮੈਂ ਜਿਹੜੇ ਦੇਸ਼ 'ਚ ਰਹਿੰਦਾ ਉੱਥੇ ਵੱਖ ਵੱਖ ਤਰ੍ਹਾਂ ਦੇ ਲੋਕ ਨੇ, ਵੱਖ ਵੱਖ ਤਰ੍ਹਾਂ ਦਾ ਕਲਚਰ ਹੈ। ਜਿੱਥੇ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਦੇ ਲੋਕਾਂ ਨੂੰ ਮਿਲਦੇ ਹੋ, ਖਾਣਾ ਖਾਂਦੇ ਹੋ, ਤੁਹਾਨੂੰ ਹੋਰ ਚੀਜ਼ਾਂ ਦੀ ਜਾਣਕਾਰੀ ਮਿਲਦੀ ਹੈ, ਤੁਹਾਡੀ ਜਿਹੜੀ ਹੈ ਕਿਊਰੀਓਸਿਟੀ ਹੈ ਉਹ ਵੱਧਦੀ ਹੈ।
ਜੀ।
ਤੁਸੀਂ ਜਦੋਂ ਹੋਰ ਕਿਤੇ ਜਾਂਦੇ ਹੋ ਤੁਹਾਡਾ ਉਹ ਜੀਅ ਕਰਦਾ ਹੋਰ ਜਾਣਨਾ ਮੈਂ ਇੱਥੇ ਦੇ ਲੋਕਾਂ ਨੂੰ, ਹੋਰ ਕਲਚਰ ਜਾਣਨਾ।
ਹੂੰ। ਸੋ ਜਾਂਦੇ ਜਾਂਦੇ ਅਖੀਰ ਦੇ ਵਿੱਚ ਸਾਡੇ ਦਰਸ਼ਕਾਂ ਨੂੰ, ਜੋ ਸਾਡੇ ਨੌਜਵਾਨ ਨੇ ਖਾਸ ਕਰਕੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਜੀ? ਕਿਉਂਕਿ ਹੈਲਥ ਦੇ ਉੱਤੇ ਗੱਲ ਹੋ ਰਹੀ ਸੀਗੀ, ਆਪਾਂ ਨੇ ਤੁਸੀਂ ਆਪਣਾ ਸਫ਼ਰ ਵੀ ਬਿਆਨ ਕੀਤਾ, ਹੈਲਥ ਬਾਰੇ ਵੀ ਗੱਲਾਂ ਹੋਈਆਂ ਕਿ ਸਪੋਰਟਸ ਕਿਵੇਂ ਸਾਡੀ ਸਿਹਤ ਨੂੰ ਸਹੀ ਰੱਖਦੀ ਹੈ, ਉਹਦੇ ਬਾਬਤ ਵੀ ਗੱਲਾਂ ਹੋਈਆਂ। ਤੁਸੀਂ ਇਹ ਵੀ ਦੱਸਿਆ ਕਿ ਸਪੋਰਟਸ ਸਾਨੂੰ ਕਰਨਾ ਕਿੰਨਾ ਕੁ ਜ਼ਰੂਰੀ ਹੈ। ਸੋ ਮੈਮ, ਜਾਂਦੇ ਜਾਂਦੇ ਕੀ ਕਹੋਗੇ ਜੀ ਸਾਡੇ ਦਰਸ਼ਕਾਂ ਨੂੰ, ਕਿਉਂਕਿ ਤੁਸੀਂ ਅੱਜ ਸਾਡੇ ਨਾਲ ਲਾਈਵ ਹੋ, ਇੱਕ ਤੁਸੀਂ ਟੀਚਰ ਵੀ ਹੋ ਤੇ ਤੁਸੀਂ ਸਪੋਰਟਸ ਪਲੇਅਰ ਵੀ ਰਹਿ ਚੁੱਕੇ ਹੋ ਤੇ ਬਹੁਤ ਵੱਡੇ ਲੈਵਲ ਦੇ ਉੱਤੇ ਤੁਸੀਂ ਖੇਡਿਆ।
ਹਾਂਜੀ, ਮੈਂ ਕਹਿਣਾ ਚਾਹੂੰਗੀ ਕਿ ਤੁਸੀਂ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਫੋਕਸ ਰੱਖੋ ਕਿ ਮੈਂ ਕੀ ਕਰਨਾ, ਕੀ ਕਰਕੇ ਅੱਗੇ ਵਧਣਾ।
ਜੀ।
ਤੁਹਾਡੀ ਜ਼ਿੰਦਗੀ ਦੇ ਵਿੱਚ ਏਮ ਹੋਣਾ ਬਹੁਤ ਜ਼ਰੂਰੀ ਹੈ। ਜਿਹੜੇ ਬੱਚੇ ਨੇ ਉਹ +1 +2 ਤੱਕ ਜਾ ਕੇ ਇਹੀ ਸੋਚਦੇ ਰਹਿੰਦੇ ਨੇ ਮੈਂ ਕਰਨਾ ਕੀ ਹੈ ਜ਼ਿੰਦਗੀ 'ਚ, ਹੈ ਨਾ।
ਹੂੰ।
ਤਾਂ ਨਾਲ ਨਾਲ ਆਪਣਾ ਸਪੋਰਟਸ ਵੀ ਜਾਰੀ ਰੱਖੋ। ਕਈ ਵਾਰੀ ਕੀ ਹੁੰਦਾ, ਤੁਸੀਂ ਐਂ ਸੋਚਦੇ ਹੋ ਸਪੋਰਟਸ ਦੇ ਵਿੱਚ ਕਰੀਅਰ ਨਹੀਂ ਹੁੰਦਾ, ਸਪੋਰਟਸ ਦੇ ਵਿੱਚ ਵੀ ਕਰੀਅਰ ਬਣ ਸਕਦਾ। ਤੁਸੀਂ ਸਪੋਰਟਸ ਨੂੰ ਆਪਣਾ ਕਰੀਅਰ ਚੁਣ ਸਕਦੇ ਹੋ, ਨਾਲ ਨਾਲ ਪੜ੍ਹਾਈ ਕਰ ਸਕਦੇ ਹੋ ਅਤੇ ਆਪਣੀ ਜਿਹੜੀ ਲਾਈਫ ਹੈ ਉਹਨੂੰ ਤੁਸੀਂ ਅੱਛਾ ਬਣਾ ਸਕਦੇ ਹੋ। ਜੇ ਤੁਸੀਂ ਸਪੋਰਟਸ ਕਰੋਗੇ, ਤੁਸੀਂ ਮੈਂਟਲੀ ਹੈਲਦੀ ਹੋਵੋਗੇ, ਫਿਜ਼ੀਕਲੀ ਹੈਲਦੀ ਹੋਵੋਗੇ, ਤੁਹਾਡੇ ਵਿੱਚ ਹੋਰ 100 ਚੀਜ਼ਾਂ ਆਉਣਗੀਆਂ। ਅਤੇ ਪੜ੍ਹਾਈ ਕਰੋਗੇ, ਪੜ੍ਹਾਈ ਦੇ ਨਾਲ, ਪੜ੍ਹਾਈ ਕਰਕੇ ਵੀ ਤੁਸੀਂ ਚੰਗੀ ਨੌਕਰੀ ਕਰੋਗੇ, ਤੁਹਾਡੇ ਵਿੱਚ ਉਹੀ ਆਹੀ ਚੀਜ਼ਾਂ ਜਿਹੜੀ ਸਪੋਰਟਸ ਦੇ ਨਾਲ ਆਉਣਗੀਆਂ, ਉਹੀ ਚੀਜ਼ਾਂ ਤੁਹਾਡੀ ਪੜ੍ਹਾਈ ਕਰਕੇ ਆਉਣਗੀਆਂ। ਤੁਸੀਂ ਦੋਨੋਂ ਚੀਜ਼ਾਂ ਨੂੰ ਬੈਲੈਂਸ ਕਰਕੇ ਚੱਲੋ ਲਾਈਫ ਦੇ ਵਿੱਚ। ਐ ਨਾ ਸੋਚੋ ਕਿ ਮੈਂ ਖੇਡਾਂ ਖੇਡਣੀਆਂ ਨਹੀਂ। ਅੱਜ ਕੱਲ੍ਹ ਦੇ ਬੱਚੇ ਬਹੁਤ ਘੱਟ, ਜਿਹੜੀ ਸਾਡੀ ਟੀਮ 'ਚ ਬੱਚੇ ਹੁੰਦੇ ਸੀ, 16-16 ਬੱਚੇ ਹੁੰਦੇ ਸੀ ਟੀਮਾਂ 'ਚ, ਅੱਜ ਕੱਲ੍ਹ ਤਾਂ 13-14 ਬੱਚੇ ਹੀ ਬੜੀ ਮੁਸ਼ਕਿਲ ਨਾਲ ਆਉਂਦੇ ਨੇ।
ਹੂੰ
ਤਾਂ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਆਪਣੇ ਜਾਣੋ, ਤੁਹਾਡੇ ਸਪੋਰਟਸ ਟੀਚਰ ਨੂੰ ਕੁਐਸਚਨ ਕਰੋ ਕਿ ਸਰ ਕਿਹੜੀ ਗੇਮ ਤੁਸੀਂ ਖੇਡਦੇ ਸੀ, ਉਹਨਾਂ ਨਾਲ ਗੱਲਾਂ ਕਰੋ, ਕਿੱਦਾਂ ਅਸੀਂ ਗੇਮ 'ਚ ਅੱਗੇ ਵੱਧ ਸਕਦੇ ਹਾਂ, ਕਿੱਦਾਂ ਅਸੀਂ ਸਪੋਰਟਸ ਦੇ ਵਿੱਚ ਕਰੀਅਰ ਬਣਾ ਸਕਦੇ ਹਾਂ, ਸਰ ਤੁਸੀਂ ਕਿੱਦਾਂ ਮੈਨੇਜ ਕੀਤੀ ਆਪਣੀ ਜ਼ਿੰਦਗੀ।
ਜੀ।
ਆਪਣੇ ਸਪੋਰਟਸ ਟੀਚਰ ਨਾਲ ਗੱਲ ਕਰੋ, ਸਪੋਰਟਸ ਟੀਚਰ ਨੂੰ ਕਹੋ ਕਿ ਸਾਨੂੰ ਗੇਮ ਵੱਲ ਜਿਹੜਾ ਪ੍ਰੇਰਿਤ ਕਰਨ, ਸਾਨੂੰ ਗੇਮ ਖਿਲਾਉਣ, ਆਪਣੀ ਜ਼ਿੰਦਗੀ 'ਚ ਜਿਹੜੇ ਜੋ ਉਹਨਾਂ ਨੇ ਆਪਣੇ ਜ਼ਿੰਦਗੀ ਦੇ ਵਿੱਚ ਐਕਸਪੀਰੀਅੰਸ ਕੀਤੇ ਨੇ ਉਹ ਉਹਨਾਂ ਨੂੰ ਸਿਖਾਉਣ।
ਸੋ ਮੈਮ, ਤੁਸੀਂ ਆ ਸਾਡੇ ਨਾਲ ਜੁੜੇ, ਸਾਡੇ ਦਰਸ਼ਕਾਂ ਨੂੰ ਤੁਸੀਂ ਆਪਣੇ ਜ਼ਿੰਦਗੀ ਦੀਆਂ ਬਹੁਤ ਵਧੀਆ ਵਡਮੁੱਲੀਆਂ ਗੱਲਾਂ ਦੱਸੀਆਂ, ਉਹਨਾਂ ਨੂੰ ਦੱਸਿਆ ਕਿ ਖੇਡਾਂ ਖੇਡਣੀਆਂ ਕਿਉਂ ਚਾਹੀਦੀਆਂ ਨੇ, ਸਾਡੇ ਹੈਲਥ ਦੇ ਉੱਤੇ ਕਿਵੇਂ ਸਹੀ ਰਹਿੰਦਾ ਖੇਡਾਂ ਖੇਡਣਾ ਤੇ ਕੀ ਬੈਨੀਫਿਟਸ ਨੇ ਤੇ ਅਸੀਂ ਆਪਣੀ ਪਰਸਨੈਲਿਟੀ ਨੂੰ ਖੇਡਾਂ ਦੇ ਨਾਲ ਕਿਵੇਂ ਨਿਖਾਰ ਸਕਦੇ ਹਾਂ। ਤੇ ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਦਰਸ਼ਕੋ, ਅੱਜ ਸਾਡੇ ਨਾਲ ਜੁੜੇ ਸਨ ਇੱਕ ਮੈਮ ਜਿਹੜੇ ਕਿ ਸਪੋਰਟਸ ਪਲੇਅਰ ਨੇ ਤੇ ਟੀਚਰ ਵੀ ਨੇ ਜੀ, ਤੇ ਉਹ ਬਹੁਤ ਵੱਡੇ ਲੈਵਲ ਦੇ ਉੱਤੇ ਖੇਡ ਕੇ ਆਏ ਨੇ, ਇੰਟਰ ਯੂਨੀਵਰਸਿਟੀ ਤੇ ਹੋਰ ਵੱਡੇ ਨੈਸ਼ਨਲ ਸਟੇਟ ਲੈਵਲ ਤੱਕ ਵੀ ਖੇਡਿਆ, ਤੇ ਉਹਨਾਂ ਨੇ ਆਪਣੀ ਜੌਬ ਜਿਹੜੀ ਪ੍ਰਾਪਤ ਕੀਤੀ ਹੈ ਉਹ ਸਪੋਰਟਸ ਨੂੰ ਹੀ ਲੈ ਕੇ ਕੀਤੀ ਹੈ ਜੀ। ਸਪੋਰਟਸ ਦੇ ਬਦੌਲਤ ਹੀ ਉਹਨਾਂ ਨੇ ਆਪਣੀ ਇਹ ਸਰਕਾਰੀ ਜੌਬ ਜਿਹੜੀ ਪ੍ਰਾਪਤ ਕੀਤੀ ਹੈ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਸਾਨੂੰ ਸਪੋਰਟਸ ਕਿਉਂ ਕਰਨੀ ਚਾਹੀਦੀ ਹੈ, ਸਪੋਰਟਸ ਸਾਡੇ ਲਈ ਕਿਉਂ ਜ਼ਰੂਰੀ ਹੈ, ਕੀ ਬੈਨੀਫਿਟਸ ਨੇ, ਕੀ ਲਾਭ ਨੇ, ਸਾਡੇ ਹੈਲਥ ਲਈ ਕਿਉਂ ਜ਼ਰੂਰੀ ਹੈ ਤੇ ਅਸੀਂ ਪਰਸਨੈਲਿਟੀ ਨੂੰ ਕਿਵੇਂ ਨਿਖਾਰ ਸਕਦੇ ਹਾਂ। ਸੋ ਇਸ ਬਾਬਤ ਅੱਜ ਗੱਲਾਂ ਹੋਈਆਂ। ਸੋ ਆਸ ਕਰਦਾ ਤੁਹਾਨੂੰ ਅੱਜ ਦੀ ਸਾਡੀ ਇਹ ਜਿਹੜੀ ਗੱਲਬਾਤ ਹੈ ਇਹ ਜ਼ਰੂਰ ਪਸੰਦ ਆਈ ਹੋਵੇਗੀ ਦਰਸ਼ਕੋ। ਤੋ ਇਹ ਜਿਹੜੇ ਲਿੰਕ ਵੀਡੀਓ ਨੂੰ ਲਿੰਕ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਨਾ ਭੁੱਲਣਾ ਤੇ ਤੁਸੀਂ ਵੇਖਦੇ ਰਹੋ।